ਇੰਨੀ ਗਰਮੀ ਆ ਪਤਾ ਨਹੀਂ ਗਰਮੀ ਕਦੋਂ ਕਦੋਂ ਲਹਿਣੀ ਆ। ਸਿਆਲ ਹੀ ਚੰਗਾ ਬੈਠੇ ਬੁੱਠੇ ਰਹੀਦਾ ਲੀੜਾ ਲੱਤਾ ਪਾ ਕੇ ਚੱਜ ਨਾਲ ਆਪਣਾ। ਅੱਜ ਕੱਲ੍ਹ ਤੇ ਨਾ ਲੀੜਾ ਲੱਤਾ ਪਾਉਣ ਦਾ ਹੱਜ ਤੇ ਨਾ ਕੁਛ।
ਐਂ ਕੀ ਕਰੀ ਜਾਂਦੀ ਕਰਮੋ ਮੈਂ ਨੀ ਕੀ ਕਰਨੀ ਕਰਮੋ
ਕੋਈ ਨਹੀਂ ਆ ਗਰਮੀ ਨੇ ਜਾਨ ਖਾਧੀ ਇਹੀ ਬੁੜਬੁੜ ਕਰੀ ਜਾਨੀ ਕੱਲੀ ਜਾਣੀ ਮੈਂ।
ਅੱਛਾ।
ਕੀ ਬਣਾਉਣ ਲੱਗੇ ਜੇ?
ਮੁਰਗਾ।
ਹਾਂ ਦੱਸ ਦੋ ਹਾਂ ਕੀ ਬਣਾਉਣ ਲੱਗੇ ਹੋ?
ਚੌਲਾਂ ਦੀ ਸਬਜ਼ੀ ਹੋਰ ਕੀ ਬਣਾਉਣਾ ਵਾ? ਤੇ ਪੈਸਾ ਧੇਲਾ ਤੇ ਕੋਈ ਹੈ ਨਹੀਂ ਨਾ ਕੋਈ ਸਬਜ਼ੀ ਲਿਆਵੇ ਨਾ ਕੋਈ ਲੈਣਾ ਨਾ ਕੋਈ ਦੇਣਾ।
ਹੈ ਮੇਰੀ ਗੱਲ ਸੁਣਿਓ ਤੇ ਉਹ ਮੰਮੀ ਦੀ ਪੈਨਸ਼ਨ ਨਹੀਂ ਆਉਂਦੀ ਹਜੇ?
ਮੈਨੂੰ ਤੇ ਲੱਗਦਾ ਵੀ ਗਈ ਹੈ ਲੈਣ ਪੈਨਸ਼ਨ ਹੀ ਗਈ ਲੱਗਦੀ ਹੈ
ਮੰਮੀ ਗਏ ਹੋਏ ਨੇ ਅੱਜ ਮੈਨੂੰ ਲੱਗਦਾ ਗ- ਉਹਨਾਂ ਪੈਨਸ਼ਨ ਆਉਣੀ ਆ
ਉਹਨਾਂ ਕਿਹੜਾ ਆਖਣਾ ਵਾ ਵੀ ਲਿਆ ਕੋਈ ਨਾ ਕੋਈ ਸਬਜ਼ੀ ਉਹਨੇ ਵੀ ਉਹ ਜਿੰਨੇ ਦਿੱਤੇ ਉਹਨਾਂ ਜੇਬ 'ਚ ਪਾ ਕੇ ਤੇ ਰੱਖ ਲੈਣੇ ਆ
ਲੈ ਭੈਣੇ ਮੈਂ ਆ ਪੈਸਾ ਦਾ ਲੱਖ ਆਉਣੀ ਆ। ਕੜੀ ਮੇਰੀ ਨੇ ਆਉਣਾ ਘਰ ਕੋਲ ਦੀ ਗੱਲ ਨਹੀਂ ਕੋਈ ਉਸ ਕੁੜੀ ਵੀ ਆਉਂਦੀ ਤੇ ਮੇਰੇ ਕੁੜੀ ਨੂੰ ਵੀ ਮੈਂ ਦੇਣੇ ਨਹੀਂ ਤੇ ਮੇਰੇ ਦਵਾ ਬੂਟੀ ਵੀ ਕਰਨੀ ਓ। ਤੇ ਕੋਲ ਮੇਰੇ ਕੁਛ ਨੀ ਆਖਰ ਦਾ ਲੜਦੀਆਂ ਨੇ ਆਖਰ ਦੀ ਪੈਣੀ ਸਾਂਭੀ ਆਪ ਰੱਖਦੀਆਂ ਢੱਕਦੀਆਂ ਤੇ ਮੇਰੀ ਡੰਡ ਲਾਉਂਦੀਆਂ ਨੇ ਤੇ ਸਾਨੂੰ ਦੇ ਮੈਂ ਕਿਹਨੂੰ ਕਿਹਨੂੰ ਦਿਆਂ? ਮੇਰੇ ਕੋਲ ਤੇ ਆਪ ਦਵਾ ਜੋਗੇ ਪੈਸੇ ਹੈ ਨਹੀਂ ਤੇ ਮੇਰੀ ਸਗੋਂ ਬੇਇੱਜ਼ਤੀ ਜ਼ਿਆਦੀ ਹੁੰਦੀ ਆ ਹੁਣ ਮੈਂ ਕੁੜੀ ਨੂੰ ਦਿਉ ਤੇ ਫੇਰ ਮੈਂ ਇੱਕ ਨਿੱਕੀਆਂ ਨਿੱਕੀਆਂ ਨਿਆਣੀਆਂ ਹੋ ਵੀ ਮੈਥੋਂ ਮੰਗਦੀਆਂ ਤੇ ਮੈਂ ਕੀ ਕਰਾਂ? ਬਿਮਾਰ ਮੈਂ ਹੈਗੀ ਆ ਤੁਰਿਆ ਮੈਥੋਂ ਜਾਂਦਾ ਨਹੀਂ। ਤੇ ਆਇਰ ਕੰਨ ਮੈਂ ਕਿਸੇ ਨੂੰ ਦੇਣੀ। ਮੈਂ ਤੇ ਕਕੇ ਇਹਨਾਂ ਨੂੰ ਦੇਣੀ ਨਹੀਂ ਜਾਂ ਕੁੜੀਆਂ ਨੂੰ ਮੈਂ ਦੇਣੀ ਜਾਂ ਆਪ ਮੈਂ ਦੇਖਦੀ ਇਹਨਾਂ ਤੋਂ ਬਣਾਇਆ ਪਖੰਡ। ਵੰਨ ਸਵੰਨਾ ਖਾਂਦੀਆਂ ਤੇ ਵੰਨ ਸਵੰਨਾ ਪਾਉਂਦੀਆਂ ਨੇ। ਜੋ ਪੈਲੀ ਬੰਨਾ ਇਹਨਾਂ ਸਾਂਭਿਆ ਤੇ ਮੈਂ ਕੀ ਕਰਾਂ? ਮੈਨੂੰ ਕਿੱਥੇ ਪਾਣੀ ਕੋਈ ਨਹੀਂ ਇਹਨਾਂ ਪੁੱਛਿਆ ਤੇ ਇਹ ਪਿਲਸਣ ਮੰਗਦੀਆਂ ਹੀ ਵੀ ਸਾਨੂੰ ਪਿਲਸਣ ਦੇ ਤੇ ਮੈਂ ਕੀ ਕਰਾਂ? ਕੋਈ ਮੈਨੂੰ ਕਵਾਉਂਦਾ ਨਹੀਂ।
ਤੇ ਬਹੁਤ ਧੁੱਪ ਵਾ। ਆਪ ਸ਼ਾਮ ਬਹਿ ਗਈ ਆ ਹੈ ਨੀ ਬੜੀ ਨੰਗੀ ਆ ਭੂੰ ਭੂੰ ਕਰਦੀ ਨਿਕਲੀ ਆ ਤੇ ਕਿੰਨਾ ਰੌਲਾ ਪਾਇਆ।
ਹਾਂ। ਕੀ ਪਤਾ ਨਹੀਂ ਪਤਾ ਨਹੀਂ ਇਹ ਪਤਾ ਨਹੀਂ ਕੀ ਰੌਲਾ ਅੰਦਰ ਪਾਈ ਜਾਂਦੇ ਕੀ ਕਰੀ ਜਾਂਦੇ ਮੈਨੂੰ ਆਪ ਨਹੀਂ ਸਮਝ ਆਉਂਦੀ ਕਿ ਜਦੋਂ ਦਵਾ ਦਵ ਅੰਦਰ ਵੜ ਕੇ ਵੇਲਾ।
ਆਹੋ ਇਹ ਗਈ ਤੇ ਪੈਨਸ਼ਨ ਲੈਣ ਲੱਗੀ ਹੋਈ ਹੁਣ ਇਹਨੂੰ ਪੁੱਛ ਲੈ ਕਿ ਨਹੀਂ ਐਰਕੀ ਨਾਲ ਤੈਨੂੰ ਮੈਂ ਦੱਸਾਂ ਤੂੰ ਨਾ ਗਾਂ ਪਿਛਲੀ ਨਾ ਮੈਂ ਨਹੀਂ ਨਾ ਹੋਈ ਹੈ ਤੇਰੀ ਐਰਕੀ ਮੇਰੀ ਵਾਰੀ ਓ।
ਹਾਂਜੀ ਵੇ ਆ ਜਾਣ ਹੀ ਭੈਣਾ ਪੈਨਸ਼ਨ ਨੂੰ ਰੋਈ ਜਾਂਦੀ ਆ ਜਿਹੜੀ ਸਲੈਬ ਟੁੱਟ ਗਈ ਇਹ ਕਿੰਨੇ ਪਵਾਉਣੀ ਹੈ ਸਲੈਬ ਪਵਾਈਏ ਦੋਵੇਂ ਜਾਣੀਆਂ। ਘਰ ਤੇ ਆਪਣਾ ਹੀ ਆ।
ਮੇਰੇ ਮੇਰੇ ਵਾਰ ਤੈਨੂੰ ਸਲੈਬ ਚੇਤੇ ਆ ਗਈ ਆਪਦੀ ਨਾਲ ਤਾਂ ਤੂੰ ਪਿਛਲੀ ਨਾਲ ਲੈ ਕੇ ਤਾਂ ਸੂਟ ਬਣਾ ਲਿਆਈ ਤੇ ਮੈਂ ਨਹੀਂ ਮੇਰੀ ਵਾਰੀ ਨਹੀਂ ਸੂਟ ਬਣਾਉਂਦੀ ਅੱਜ ਉਦੋਂ ਅਗਲੀ ਦੀ ਪੈ ਰਹੀ ਸਲੈਬ
ਹੋਰ ਵੇਖ ਪੰਮੋ ਲੜਿਆ ਨਾ ਕਰ ਸਲੈਬ ਪਵਾ ਕੇ ਜਿਹੜੇ ਪੈਸੇ ਵਧਣਗੇ ਤੂੰ ਮੈਂ ਤੂੰ ਸਾਰੇ ਰੱਖ ਲਈ ਮੈਂ ਕਰਨੇ ਆ। ਆਹ ਬਣਾ ਲਈਏ ਵੇ ਕਿੱਡੀ ਬੁਰੀ ਲੱਗਦੀ ਆ।
ਨਹੀਂ ਆ ਪੰਜਾਂ ਰੁਪਈਆਂ ਨਾਲ ਬਣ ਜਾਣੀ ਸਾਰੇ ਪੈਸੇ ਤੇ ਤੇਰੇ ਇਹਦੇ ਤੇ ਲੱਗ ਜਾਣੇ ਆ।
ਫਿਰ ਕੋਈ ਨਹੀਂ ਅਗਲੀ ਵਾਰੀ ਲੈ ਲਈ ਮੈਂ ਨਹੀਂ ਲੈਂਦੀ। ਤੂੰ ਤੇ ਮੇਰੇ ਨਾਲ ਲੜਨਾ ਹੈ।
ਇਹ ਪੱਕਾ ਹੀ ਤੂੰ ਪਹਿਲਾਂ ਤੇ ਇਹਨੂੰ ਪਤਾ ਨਹੀਂ ਵੇਖ ਖਾਲੀ ਹੱਥੀਂ ਆ ਗਈ ਮੈਂ ਤੈਨੂੰ ਆਨੀ ਹੈ ਨਾ ਆ ਮੈਂ ਗੰਢੇ ਮੇਰਾ ਤਾਂ ਲੱਗਦਾ ਵੀ ਗੰਢੇ ਕਰਕੇ ਦੇ ਤੇ ਗਾੜੀ ਰੱਖਾਂ ਨਹੀਂ ਤੇ ਚਾਰ ਨਾਲ ਰੋਟੀ ਇਹਦੇ ਗਾੜੀ ਰੱਖਾਂ ਪੈਸਣ ਆਉਂਦੀ ਤੂੰ ਲੈ ਕੇ ਆਈ ਹੈ ਤੂੰ ਕੋਈ ਸਬਜ਼ੀ ਕੋਈ ਭਾਂਡ ਲੈ ਆ।
ਹਾਂ ਪੱਕਾ ਕੋਈ ਨਹੀਂ ਮੈਂ ਅਗਲੀ ਵਾਰੀ ਲੈ ਲੂੰਗੀ
ਹੈ ਕੋਈ ਨਹੀਂ ਇਹ
ਆਹੋ ਉਹਦੇ ਨਿਆਣਿਆਂ ਲਈ ਕੁਛ ਖਾਣ ਨੂੰ ਵੀ ਨਹੀਂ ਲਈ ਨਾ ਕੋਈ ਫਲ ਨਾ ਫਰੂਟ ਨਾ ਲੈਣੀ ਨਾ ਦੇਣੀ।
ਨਾ ਤੇ ਉਹ ਆਊਗੀ ਕੁੜੀ ਤੇ ਉਹਦੇ ਜੇਬ 'ਚ ਦੇ ਦੂਗੀ ਵੀ ਲੈ ਲੈ ਜਾ ਸੱਜੇ ਜੇ
ਉਹ ਵੀ ਏਡੀ ਨਖਾਫਣੀ ਹੈ ਨਾ ਮਹੀਨੇ ਦੇ ਮਹੀਨੇ ਉਹ ਵੀ ਆਈ ਰਹਿੰਦੀ ਹੈ।
ਆਉਂਦੀ ਪੈਨਸ਼ਨ ਨੂੰ ਆਉਂਦੀ ਹੈ ਵੀ ਇਹ ਖੋਲ ਨਾ ਲੈਣ। ਹੈ
ਜੇ ਪੁੱਛ ਕੇ ਆ ਮਾਤਾ ਨੂੰ ਕਿ ਸਬਜ਼ੀ ਲਿਆਉਂਦਾ ਤੈਨੂੰ ਫਿਕਰ ਹੈਗਾ ਸੀ।
ਮੈਂ ਕਰਦੀ ਹਾਂ ਗੱਲ। ਮੈਨੂੰ ਤੂੰ ਵੀ ਗਾੜੀ ਕਰ ਦਿੰਦੀ ਉਹਦੇ ਨਾਲ ਲੜਨ ਨੂੰ ਬੁਰਿਆਂ ਬਣਾਉਣ ਨੂੰ ਜਿਹੜਾ ਉਹਨੇ ਮੈਨੂੰ ਕੁਛ ਦੇਣਾ ਉਹ ਵੀ ਨਹੀਂ ਉਹਨੇ ਮੈਨੂੰ ਦੇਣਾ ਆ ਥੋਮ ਵੱਖਰਾ ਰੱਖੀ।
ਲੈ ਮੈਂ ਗੰਢਾ ਚੀਰਦੀ ਜਾ। ਨੀ ਤੇਰੇ ਨਾਲ ਵਾਵਾ ਬਣਦੀ ਮੇਰੇ ਨਾਲ ਤੇ ਉਹ ਵੀ ਨਹੀਂ ਬਣਦੀ।
ਥੋਮ ਵੱਖਰਾ ਰੱਖੀ ਅੱਗੇ ਰੱਖਦਾ ਜਾਂਦਾ ਹੀ।
ਚੰਗਾ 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 ਜਾ।
ਆਹੋ ਮੈਂ ਪੁੱਛਦੀ ਆ ਉਹਨੂੰ। ਉਹਦੇ ਅੱਗੇ ਪਤਾ ਨਹੀਂ ਕੀ ਕੁੜਬੁੜ ਕਰਦੀ ਮੈਂ ਪਾਣੀ ਦਾ ਨਾਲੇ ਘੁੱਟ ਲੈ ਲਈ ਲੋਕਾਂ ਨੇ ਦੇਣੀ ਆ।
ਖੰਡ ਆਹੋ ਤੂੰ ਵੀ ਚਰਿੱਤਰ ਦੇ ਦੋ ਕਰ ਲਾ।
ਆਹੋ ਪਾਣੀ ਦਾ ਗਲਾਸ ਦੇ ਉਹਨੇ ਨਾਲੇ ਕਹਿੰਦੀ ਮਾਤਾ ਮਿੱਠੀ ਪਿਆਰੀ ਦੋ ਕੁ ਦਿਨ ਤੇ ਹੋਈ ਜਿੰਨੇ ਚਿਰ ਦਿੰਦੀ ਨਹੀਂ ਆਹੋ ਨਾਲੇ ਕਵਾਂਗਾ ਸਲੈਬ ਟੁੱਟ ਗਈ
ਜਾ ਸਹੀ ਗੱਲ। ਉਹਦਾ ਭਾਵੇਂ ਤੂੰ ਜਿੰਨੀ ਮਰਜ਼ੀ ਮਿੱਠੀ ਪਿਆਰੀ ਉਹਦਾ ਹੈਗੀ ਬੜੀ ਮਾਤਾ ਆਪਣੀ ਪੱਕੀ।
ਕੋਈ ਨਹੀਂ ਗਾ ਦਾ ਥੱਲੇ ਮੈਨੂੰ ਵੀ ਲਿਆਉਣਾ ਆਉਂਦਾ ਵਾ। ਮੈਂ ਉਦੋਂ ਵੱਧ ਮਿੱਠੀ ਬਣ ਕੇ ਵਿਖਾਊਂ ਉਹਨੂੰ।
ਚਲ ਜਾ ਤੈਨੂੰ ਤੇ ਤੈਨੂੰ ਭਲਾਉਣ ਲੱਗੀ ਜਾ
ਉਹੀ ਨਾ ਤੈਨੂੰ ਆਖਾਂ ਮੈਂ ਜਿਹੜੀ ਮੱਖੀ ਆ ਸਰੋਂ ਦੇ ਫੁੱਲਾਂ ਦੇ ਆ ਕੇ ਬਹਿੰਦੀ ਬਹਿੰਦੀ ਹੈ ਵੇਖੀ ਬਹਿੰਦੀ ਤੂੰ ਮੈਂ ਮਿੱਠੀ ਬਣ ਕੇ ਵਿਖਾਉਂਗੀ।
ਤੂੰ ਜਾ ਪਾਣੀ ਦਾ ਗਲਾਸ ਲੈ ਜੀ ਤੇ ਉਹਨੂੰ ਚਾਹ ਚੂਹ ਵੀ ਪੁੱਛ ਲਈ।
ਦੇ ਆਉਣੀ ਆ। ਆਹੋ ਚਾਹ ਵੀ ਪੁੱਛੂੰਗੀ ਹੈ ਤੂੰ ਨਾ ਪੁੱਛੀ ਤੂੰ ਫਿਰ ਸਜੇ ਤੇ ਹੁਣ ਮੈਂ ਤਾਂ ਵੱਧ ਤੇ ਲਵਾਉਣੀ ਮੈਂ ਕਿਹੜਾ ਸੂਟ ਬਣਾਉਣਾ ਵਾ ਮੈਨੂੰ ਗਰਮੀ 'ਚ ਮਾਰ।
ਹਾਂ ਮਰੀ ਪਈ ਆ, ਮੈਂ ਸਬਜ਼ੀ ਨੂੰ ਤੜਕਾ ਲਾ ਦਿੰਨੀ ਆ। ਤੈਨੂੰ ਵਾਹ ਵਾਹ ਆਉਂਦਾ ਉਹਦੇ ਨਾਲ ਬਣਦੀ ਤੇ ਤੈਨੂੰ ਸਾਰਾ ਹਿਸਾਬ ਕਿਤਾਬ ਜਿਹਾ ਪਤਾ ਮੇਰੇ ਨਾਲ ਤੂੰ ਵੀ ਉਹਦੀ ਬਹੁਤ ਘੱਟ ਬਣਦੀ ਆ।
ਲੈ ਮਾਤਾ ਪਾਣੀ। ਕਿੱਥੋਂ ਆਏ ਜੇ?
ਮੈਂ ਕਿੱਥੋਂ ਆਉਣਾ?
ਹਾਂ।
ਨਾ ਮੇਰੇ ਕੋਲ ਕੁਛ ਹੈਗਾ ਤੇ ਨਾ ਮੈਂ ਕਿੱਥੋਂ ਗਿਆ
ਆ ਗਏ ਸਵੇਰ ਦੇ ਅੰਦਰ ਵੜ ਗਏ ਆ ਕੀ ਹੋਇਆ ਰੌਲਾ ਜਿਹਾ ਪਾਉਂਦੇ ਫਿਰਦੇ ਹੋ?
ਅਸੀਂ ਇਹ ਰੌਲਾ ਪਾਉਣੀ ਪੈਨਸ਼ਨ ਪੈਨਸ਼ਨ ਮੈਨੂੰ ਆਉਂਦੀਆਂ ਨੇ ਪੈਨਸ਼ਨ ਲਿਆਈ ਪੈਨਸ਼ਨ ਦੇ ਤੇ ਕਿੱਥੋਂ ਦੇ ਆ ਮੈਂ ਪੈਨਸ਼ਨ? ਕੁੜੀ ਆਉਂਦੀ ਉਹ ਮੇਰੇ ਦੂੰਗੇ ਤੋੜਦੀ ਆਉਂਦੀ ਮੇਰੇ ਕੋਲ ਕੁਛ ਨਹੀਂ।
ਤੇ ਦੱਸ ਵੀ ਮਾਤਾ ਤੈਨੂੰ ਪਤਾ ਤਾਂ ਹੈਗਾ ਵਾ ਕੁੜੀਆਂ ਨੂੰ ਆਪਣੇ ਘਰ ਲੱਭ ਕੇ ਦਿੱਤੇ ਹੁੰਦੇ ਆ ਉਹ ਆਪਣੇ ਘਰ ਖਰਚਣ ਵਰਚਣ ਹੈ ਤੇ ਉਹ ਆਪਣੀ ਤੈਨੂੰ ਦਿਖੀ ਨਹੀਂ ਸਲੈਬ ਟੁੱਟ ਗਈ ਵੱਡੀ ਨੇ ਤੋੜਤੀ। ਹੈ ਤੇ ਉਹ ਸਲੈਬ ਟੁੱਟ ਗਈ ਆ ਤੂੰ ਦੇ ਪੈਸੇ ਮੈਨੂੰ ਇੰਨਾ ਪਤਾ ਲੱਗ ਗਿਆ ਗਈ ਕਿ ਤੂੰ ਪੈਸੇ ਲੈਣ ਦਵਾਈ ਨੂੰ ਨਹੀਂ ਗਈ ਤੂੰ। ਕਿੰਨੇ ਮਿਲੇ?
ਇਸ ਪੈਨਸ਼ਨ ਮੈਂ ਨਹੀਂ ਕੋਈ ਪੈਨਸ਼ਨ ਨਹੀਂ ਆਈ ਮੈਂ ਨਹੀਂ ਆਈ ਫਿਰ ਮੈਂ ਨਹੀਂ ਲਿਆਈ ਮੈਨੂੰ ਤੋੜ ਤੋੜ ਖਾਂਦੀਆਂ ਨੇ ਉਹ ਮੈਂ ਕਿੱਥੋਂ ਲਿਆਈ ਆ ਪੈਨਸ਼ਨ?
ਲਿਆਈ ਪੈਸੇ ਮੈਂ ਤੈਨੂੰ ਦੱਸਾਂ ਸਹੀ ਤਰ੍ਹਾਂ ਦੱਸ ਦੇ ਮਾਤਾ ਨਾ ਮੈਂ ਤੈਨੂੰ ਚਾਹ ਪਾਣੀ ਪਾਣੀ ਤੇ ਪੀ ਪਹਿਲਾਂ ਠੰਡੀ ਹੋ ਪਾਣੀ ਪੀ
ਮਾਤਾ ਝੂਠ ਕਿਉਂ ਬੋਲਦੀ? ਪਤਾ ਸਾਨੂੰ ਸਾਰਾ ਹੀ ਆ, ਮਹੀਨੇ ਦੇ ਮਹੀਨੇ ਤੇ ਪੈਨਸ਼ਨ ਲੈਣ ਹੀ ਜਾਂਦੇ ਜਾਂ ਹੋਰ ਕੀ ਕਰਨ ਜਾਂਦੇ ਜੇ? ਤੇ ਨਹੀਂ ਇਹ ਘਰ ਦਾ ਨਹੀਂ ਸੋਚਣਾ ਘਰ ਦੀ ਸਲੈਬ ਟੁੱਟ ਗਈ ਆ ਉਹਨਾਂ ਤੇ ਵੀ ਕਿੰਨੇ ਕੁ ਖਰਚੇ ਮੁੰਡਿਆਂ ਤੇ ਪਾਈ ਜਾਈਏ।
ਮੈਂ ਕੀ ਕਰਾਂ ਲੈ ਕੋ ਆਪੇ ਬਣਾਉਣਗੇ। ਹੈ ਤੇ ਬਣਾ ਲਵਣ ਜਿਤਨਾ ਮਰਜ਼ੀ ਬਣਾ ਲੈਣ ਮੈਂ ਪੈਸਾ ਤੇ ਤੇ ਹੁਣ ਮੈਂ ਉਹ ਕਹੂੰ ਕੀ ਕਰਾਂ
ਲੈ ਉਹ
ਇਹ ਪੈਸਿਆਂ ਦਾ ਮਾੜਾ ਮੋਟਾ ਵਾਧਾ ਬਣਾਈਏ ਉਹਨਾਂ ਦੀ ਤੁਹਾਨੂੰ ਉਹਨਾਂ ਦੇ ਪੈਸਿਆਂ ਤੇ ਬੜਾ ਰੱਖ ਲਿਆ ਆਹ ਕੁੱਲੀਆਂ ਨਹੀਂ ਪਾਉਣੀਆਂ ਬਾਲਿਆਂ ਵਾਲੀਆਂ ਰੱਖਣੀਆਂ ਸਾਰੇ ਲੋਕਾਂ ਦੇ ਲੈਂਟਰ ਪੈ ਗਏ ਆ ਆਹੋ
ਨਹੀਂ ਨਿਆਣੇ ਪੜਦੇ ਆ ਨਿਆਣਿਆਂ ਦਾ ਖਰਚਾ ਨਹੀਂ ਵੇਖਦੇ ਤੁਸੀਂ ਨਿਆਣਿਆਂ ਦਾ ਖਰਚਾ ਕਿੰਨਾ ਵਾ?
ਦੋ ਚਾਰ ਸਾਲ ਮਾੜਾ ਚੰਗਾ ਸਾਰੀਏ ਤੁਸੀਂ ਪੈਸਾ ਲਿਆ ਕੇ ਤੇ ਹੱਥ ਤੇ ਧਰਿਆ ਕਰੋ ਕੁੜੀ ਨੂੰ ਨਾ ਢੀਕਿਆ ਕਰੋ ਕੁੜੀ ਨੂੰ ਤੁਸੀਂ ਆਪਣਾ ਘਰ ਲੱਭ ਕੇ ਦਿੱਤਾ
ਚਲੋ ਹਾਂ।
ਹੁਣ ਉਹਦਾ ਇੱਕ ਵਾਰੀ ਫਿਕਰ ਲਾਇਆ ਤੇ ਸਾਰੀ ਉਮਰ ਦਾ ਠੇਕਾ ਚੁੱਕ ਲਿਆ ਉਹਦਾ।
ਹੈ ਸੋਹਣਾ ਵਾਲਾ ਜਾਇਦਾਦ
ਤੇ ਜੇ ਵਿਆਹ ਤੇ ਤੇ ਉਹਦੀ ਬਾਤ ਹੀ ਨਹੀਂ ਪੁੱਛਣੀ ਹੁਣ ਆਈ ਰੱਖੜੀ ਭਰਾ ਦੀ ਰੱਖੜੀ ਵੀ ਕਹਿੰਦੀ ਮੈਂ ਆਉਣਾ ਤੇ ਮੈਨੂੰ ਇੰਨੇ ਪੈਸੇ ਦੇ ਮੈਂ ਹੁਣ ਕੀ ਕਰਾਂ ਫਿਰ?
ਕੋਈ ਨਹੀਂ ਪੈਸੇ ਦੇਣੇ ਇੱਕ ਸੂਟ ਪਿਆ ਵਾ ਪੇਟੀ ਚੋਂ ਉਹ ਕੱਢ ਕੇ ਇੰਨਾ ਲਾ ਦਾਂਗੇ ਪੱਗ ਕੋਈ ਇੰਨੇ ਬਹੁਤੇ ਜ਼ਿਆਦੇ ਪੈਸੇ ਦੇਣ ਦੀ ਲੋੜ ਨਹੀਂ ਉਹਨੂੰ ਕਹਾਂ ਵੀ ਅਸੀਂ ਆਪਣੇ ਘਰਾਂ ਲਈ ਨਹੀਂ ਵੇਖਣਾ ਪਹਿਲਾਂ ਵੇਖੀ ਆਪਾਂ ਆਪਣੇ ਘਰ ਵੱਲ ਫੇਰ ਆਪਾਂ ਕੁੜੀ ਵੱਲ ਵੇਖਿਆ ਜਾਊਗਾ ਹੈ ਉਦੋਂ ਇੰਨੇ
ਅੱਛਾ ਹਾਂ ਹਾਂ ਹਾਂ
ਨਾਲੇ ਮਾਤਾ ਉਹ ਤੇ ਬਥੇਰੀ ਸੌਖੀ ਤੇਰੀ ਕੁੜੀ।
ਵਧਾਈ
ਉਹ ਤੇ ਕਰਦੀ ਪਖੰਡ ਇੱਥੇ ਆਣ ਕੇ ਤੀਜੇ ਕੁ ਦਿਨ ਵੀ ਚੱਲ ਮੇਰੀ ਮਾਤਾ ਦੀ ਵਾਹਵਾ ਪੈਨਸ਼ਨ ਆਉਂਦੀ ਤੇ ਮੈਂ ਲੈ ਜਾਊਂਗੀ ਤੈਨੂੰ ਵੀ ਨੋਹਾਂ ਦੀ ਲੋੜ ਕਿ ਧੀ ਦੀ ਲੋੜ?
ਹਾਂ ਲੈ ਲਈ
ਸਾਹਮਣਾ ਤੇ ਤੈਨੂੰ ਕੱਲ ਨੂੰ ਅਸੀਂ
ਤੇ ਤੁਸੀਂ ਕੋਈ ਦੁਖੀ ਨਹੀਂ। ਉੱਥੇ ਬਹਿ ਜਾ ਮੇਰੇ ਵੱਲੋਂ ਜਿੱਥੇ ਮਰਜ਼ੀ ਆ।
ਕਿਉਂ ਬੈਠ ਗਏ ਉੱਥੇ ਮਾਤਾ ਵਿਆਹ ਕੇ ਤੇ ਤੁਸੀਂ ਲਿਆਂਦੀਆਂ ਹੈ?
ਹਾਂ ਆਹ।
ਤੇ ਹੁਣ ਸਾਨੂੰ ਉੱਥੇ ਤੇ ਦੱਸ।
ਤੇ ਮੇਰੇ ਵੱਲੋਂ ਬਹਿ ਜਾਓ ਮੈਂ ਕੀ ਕਰਾਂ? ਉਹ ਮੇਰੇ ਤੋਂ ਕੇ ਤੋੜਦੀ। ਉਹ ਆਂਦੀ ਇੰਨੇ ਪੈਸੇ ਦੇ ਮੈਨੂੰ ਰੱਖੜੀ ਤੁਰੀ ਆਉਂਦੀ ਮੇਰੇ ਭਰਾ ਨੂੰ ਰੱਖੜੀ ਲੈ ਕੇ ਆਉਣਾ।
ਨਹੀਂ ਤੇ ਉਹਨੂੰ ਸ਼ਰਮ ਨਹੀਂ ਆਉਂਦੀ ਏਦਾਂ ਹਮ ਪੈਸੇ ਮੂੰਹ ਅੱਡ ਅੱਡ ਕੇ ਮੰਗਦੀ ਆ ਦੱਸ
ਆਹ ਆਹ
ਜੀ ਇੱਕ ਵਾਰ ਨਾ ਵੀ ਰੱਖੜੀ ਲਿਆਊਗੀ ਤੇ ਫਿਰ ਕਿਹੜੀ ਬਾਂਹ ਆ ਵੇਲਣੇ ਚ ਆਈ ਆ
ਹਾਂ ਹਾਂ ਨਹੀਂ ਚੱਲ ਬੰਨ ਜੇ ਆਪਣੇ ਵੀਰਾਂ ਨੂੰ ਬੰਨ ਜੇ ਏਸੀ ਇਹ ਨਹੀਂ ਆਂਦੇ ਨਾ ਬੰਨੇ ਪਰ ਬੰਦਾ ਸਾਲ ਦਾ ਖੜੇ ਨਾ।
ਆਹ ਆਹ ਹਾਂ ਭਾਵਾਂ ਕੋ ਚੱਲਣਾ ਜੇ ਰੱਖੜੀਆਂ ਲੈ ਕੇ ਚੱਲਣਾ ਜੇ ਉੱਥੋਂ ਕੀ ਪਤਾ ਤਾਂ ਕੀ ਕੁਛ ਲਿਆਉਣਾ।
ਅਸੀਂ ਮਾਤਾ ਪਖੰਡ ਨਹੀਂ ਕਰਦੀਆਂ ਜੋ ਭਰਜਾਈਆਂ ਦੇ ਕੇ ਤੋਰ ਦਿੰਦੀਆਂ ਲੈ ਆਉਂਦੀਆਂ ਹਾਂ।
ਨਾਲੇ ਤੁਹਾਡਾ ਹੀ ਘਰ ਭਰਦੇ ਆ ਜੇ ਉੱਥੋਂ ਦੇ ਨਹੀਂ ਨੇ ਤਾਂ ਤੁਹਾਡਾ ਹੀ ਘਰ ਭਰਦੇ ਉੱਥੋਂ ਲਿਆ ਲਿਆ ਕੇ ਹੈ?
ਨਾ ਲਿਆਓ।
ਤਾਂ ਤੁਸੀਂ ਗਾਂਹ ਭਰੀ ਜਾਓ।
ਧੀ ਆ ਮੈਂ ਤਾਂ ਉਹਨੂੰ ਦੇਣਾ ਦੇਣਾ ਮੇਰੇ ਵੱਲੋਂ ਖੂਹ ਚ ਪੈ ਜਾਓ ਮੇਰੇ ਵੱਲੋਂ ਜਿੱਥੇ ਮਰਜ਼ੀ ਚੱਲਣਾ ਜਾਓ ਮੈਂ ਕੀ ਕਰਾਂ?
ਲੈ ਲਾ।
ਲੈ ਲਾ ਪੈਨਸ਼ਨ
ਕਿਹੜਾ ਸਬਜ਼ੀ ਦਾ ਪਾਣੀ ਖਾਓ ਅੱਜ ਚਾਰ ਨਹੀਂ ਫਿਰ। ਆ ਫੜਾ ਦੋ ਮੇਰਾ ਪਾਣੀ।
ਕੋਈ ਨਹੀਂ ਫਿਰ ਰੋਟੀ ਨਹੀਂ ਮਿਲਦੀ
ਖਾਓ ਚਾਰ ਨਹੀਂ ਫੜ ਕੇ ਪੀਓ ਨਾਲੇ ਧੀ ਨੂੰ ਆਖੋ ਜਿਹਨੂੰ ਪਿਲਸਣਾਂ ਦੇਣੀਆਂ ਵਾ। ਆਹੋ ਨਾਲੇ ਅੱਗੇ ਤੈਨੂੰ ਪਾਣੀ ਦਵੇ ਤੇ ਨਾਲੇ ਦਵੇ ਚਾਹਾਂ
ਨੇ ਨੀ ਪਾਣੀ ਵੀ ਲੈ ਗਈਆਂ ਖੋ ਕੇ ਆਂਦੀਆਂ ਰੋਟੀ ਵੀ ਨਹੀਂ ਦੇਣੀ। ਆਪਣੇ ਘਰ ਖੜੇ ਕਰ ਤੇ ਤੇਰੇ ਘਰ ਨੇ ਜਿੱਥੇ ਬਹਿ ਰਹਿੰਦੀਆਂ ਟੁੱਟੇ ਹੀ। ਇੰਨਾ ਹਾਲ ਵੇਖ ਤੇ ਕੁੜੀ ਨੂੰ ਕੀ ਕਰਨਾ ਦੱਸ ਕੁੜੀ ਨੂੰ ਫਿਰ ਕੌਣ ਚੱਲੇ?
ਲੈ ਲਈ ਮਾਤਾ ਤੋਂ ਪੈਨਸ਼ਨ।
ਤੂੰ ਹੀ ਆਈ ਤੂੰ ਤੇ ਸਗੋਂ ਵਿੱਚ ਚੰਗੀ ਰਹਿ ਗਈ ਪਿਛਲੀ ਵਾਰ ਹੈ? ਆ ਮੈਂ ਲੈ ਆਈ ਪਾਣੀ। ਪਿਆਓ ਪਾਣੀ ਤੇ ਹੋਰ ਮੈਂ ਕਿਤੋਂ ਪਾਣੀ ਪਿਆਵਾਂ?
ਉਹ ਪਾਣੀ ਪੋ ਲੈਣੀ ਹੈ ਪਾਣੀ ਤੇ ਪਿਆ ਦਿੰਦੀ ਘੁੱਟ
ਕਿਤੇ ਰੁਪਈਏ ਦਾ ਭਾਅ ਭਾੜਾ ਨਹੀਂ ਇਹਦੇ ਤਾਂ। ਨਾ ਕੋਈ ਸ- ਸਬਜ਼ੀ ਪਾਣੀ ਕੀ ਲਿਆਉਣਾ ਠੋਕ ਕੇ ਜਵਾਬ ਦਿੱਤਾ
ਨਹੀਂ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇੰਨੀਆਂ ਗੱਲਾਂ ਇਹਨੂੰ ਸਿਖਾਉਂਦਾ ਕੌਣ ਆ? ਕਿੱਦਾਂ ਕੁੜੇ ਟਕੇ ਟਕੇ ਦੀਆਂ ਜਵਾਬ ਦਿੱਤੇ ਹੀ ਇਹਨੇ।
ਉਹ ਅੱਗੇ ਨਹੀਂ ਇੰਨਾ ਬੋਲਦੀ। ਨਾ ਹੋ ਇਹਦੇ ਆਪਾਂ ਨੂੰ ਗਾੜੀ ਲਾ ਲਿਆ ਆਪਾਂ ਨੇ ਗਾੜੀ ਲਾਉਣਾ ਇਹ ਆਪਣੇ ਇਹਨੇ ਮੈਨੂੰ ਆਪਣੇ ਲੱਗਦਾ ਆਪਾਂ ਨੂੰ ਗਾੜੀ ਲਾ ਦੇਣਾ
ਨਹੀਂ ਇਹ ਸਾਰੇ ਇਹਦੀ ਕੁੜੀ ਦੀਆਂ ਕਰਤੂਤਾਂ ਹੀ ਉਹਨੇ ਸਾਰਾ ਕੁਛ ਇਹਨੂੰ ਸਿਖਾਇਆ ਤੇ ਵੇਲਾ ਕੀ ਕੁਛ ਕਰੀ ਜਾਂਦੀ ਹੈ।
ਨਹੀਂ ਆਪਣੇ ਕੋਲ ਤੇ ਉਹ ਵੀ ਮਿੱਠੀ ਰਹਿੰਦੀ ਲੈਂਦੀ ਰਹਿੰਦੀ
ਨਹੀਂ ਉਹ ਬੜੀ ਚਲਾਕ ਹੀ ਉਹ ਆਪਣੇ ਨਾਲ ਵੀ ਨੀ ਵਿਗਾੜਦੀ ਤੇ ਮਾਂ ਨਾਲ ਵੀ ਚੰਗੀ ਰਹਿੰਦੀ ਆ।
ਖਾਣ ਦੀ।
ਖਾਣ ਦੀ ਮਾਰੀ ਹਾਂ।
ਬਿਮਾਰੀ ਹਾਂ ਹਾਂ, ਹੈਂ।
ਇਹ ਸਾਰੀਆਂ ਗੱਲਾਂ ਚ ਆ ਉਹ ਥੋ- ਇਹ ਇਹ ਮਾਤਾ ਥੋੜੀ ਬੋਲਦੀ ਆ ਇਹਦੇ ਚ ਤੇਰੀ ਕੁੜੀ ਬੋਲਦੀ ਆ।
ਸਹੀ ਗੱਲ ਈ ਉਹ ਆਂਦੇ ਨਹੀਂ ਆ ਸਹੀ ਵਾਕਈ ਇਹ ਆਪ ਨਹੀਂ ਬੋਲਦੀ ਅੱਗੇ ਤਾਂ ਕਦੀ ਬੋਲੀ ਨਹੀਂ ਪਿਲਸਣ ਲਿਆ ਕੇ ਤੇ ਫੜਾ ਦੇਣੀ ਆਖਣਾ ਉਹ ਵੀ ਇਦਾਂ ਤੇ ਕਦੀ ਗੱਲ ਕੀਤੀ ਨਹੀਂ ਤੇ ਪਹਿਲਾਂ ਹੀ ਆਉਂਦੀ ਫੂੰ ਫੂੰ ਮੈਂ ਨਹੀਂ ਕਿਹਦਾ ਰੌਲਾ ਪਾਇਆ।
ਉਹ ਸਾਰੀਆਂ ਗੱਲਾਂ ਉਹਨੇ ਸਿਖਾਈਆਂ ਹੀ ਇਹਨੂੰ। ਹਾਂ ਆਂਦੇ ਕਦੀ ਕਿ ਖੂਹ ਖਾ ਦੱਸ ਤੇ ਮੇਰੇ ਵੱਲੋਂ ਜਿੱਥੇ ਮਰਜ਼ੀ ਪਾਓ ਐ ਕਰੋ ਪੇਕੇ ਪੇਕੇ ਵੀ ਪਾਉਂਦੇ ਲੈ।
ਦੱਸੋ ਮੈਨੂੰ ਆਹ ਸਾਨੂੰ ਖੂਹ ਚ ਪਾਉਣ ਨੂੰ ਲਿਆਂਦਾ ਸੀ।
ਹਾਂ ਹਾਂ।
ਹੈ?
ਪਹਿਲਾਂ ਗੱਲ ਕਰ ਲੈਂਦੇ ਵੀ ਅਸੀਂ ਤਾਂ ਏਡੇ ਹੈਗੇ ਆ ਤੇ ਤੁਸੀਂ ਆਪਦਾ ਸੋਚ ਵਿਚਾਰ ਲੈਂਦੇ ਸਾਡੇ ਮਾਪੇ।
ਤੂੰ ਤੇ ਚਤਰਾਈ ਚਾਤਰ ਰਹਿ ਗਈ ਹੈਂ, ਪਿਛਲੀ ਨਾਲ ਟਾਕੀਆਂ ਚਾਰ ਲੈ ਆਂਦੀਆਂ। ਮੈਂ ਆਸ ਰੱਖੀ ਸੀ ਮਾਤਾ ਦਊ ਪਿਲਸਣ ਮੇਰੀ ਵਾਰੀ
ਨਹੀਂ ਭੈਣਾ ਮੈਂ ਕਿਤੇ ਕੱਲੀ ਨੇ ਟਾਕੀ ਦਾ ਲਿਆਂਦੇ ਸੀ ਤੈਨੂੰ ਨੀ ਨਾਲ ਮੈਂ ਵਿੱਚ ਸੂਟ ਲੈ ਕੇ ਦਿੱਤੇ। ਹੁਣ ਐਰਕੀ ਤੇ ਫਿਰ ਦੋਵੇਂ ਰਹੇ ਆ।
ਜਾ ਨੀ ਆਪ ਜਿਆਦੇ ਸਾਂਭ ਲਈ ਪਵਾ।
ਲਿਓ ਸਲੈਬ ਹਾਂਜੀ ਹਾਂ ਮਾਤਾ ਨੇ ਪਵਾ ਕੇ ਦੇਣੀ ਇਹ ਨੀ ਦਾ ਥੱਲੇ ਆਉਣ ਵਾਲੀ ਹੁਣ। ਇਹਨੂੰ ਦੋ ਕੁ ਦਿਨ ਸੂਤ ਕਰਦੀ ਫਿਰ ਵੇਖੀਂ ਸੈੱਟ ਆਉਂਦੀ।
ਇਹਨੇ ਆਪਣੀ ਕੁੜੀ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦੇਣਾ ਸੂਤਰ ਕਰਨ ਲੱਗੀ ਇਹ ਤਾਂ ਆਪਾਂ ਨੂੰ ਨਾ ਕਰਕੇ ਰੱਜੂ ਤੇ ਨਾਲੇ ਉਹ ਕਰਕੇ ਰੱਜੂ ਜਿਹੜੀ ਆਉਣੀ ਹੈ
ਫੋਨ ਆਪਾਂ ਲਾ ਕੇ ਦਵਾਂਗੇ ਤੇ ਕਰੂਗੀ ਫੋਨ ਨਹੀਂ ਆਪਾਂ ਲਾ ਕੇ ਦਿੰਦੀਆਂ। ਇਹਦਾ ਧਿਆਨ ਰੱਖਣਾ ਆਂਢ ਗੁਆਂਢ ਨਾ ਕਿਤੇ ਲਵਾ ਲਈ ਜਾ ਕੇ। ਆਸੇ ਪਾਸੇ ਦਵਾਂਗੇ
ਨਹੀਂ ਨਹੀਂ ਫੋਨ ਨੇ ਲਵਾ ਲੈਣਾ ਫੋਨ ਦੀ ਨਾ ਤੂੰ ਟੈਨਸ਼ਨ ਨਾ ਬਥੇਰੀ ਮਾਤਾ ਚਲਾ ਕੇ ਮੈਂ ਤੇ ਅੱਗੇ ਨੀ ਵੀ ਜਿੰਨੀਆਂ ਇਹਨੂੰ ਗੱਲਾਂ ਆਉਣ ਲੱਗ ਪਈਆਂ ਇੰਨੀਆਂ ਅੱਗੇ ਆਉਂਦੀਆਂ ਨਹੀਂ ਸੀ ਜਾਂ ਫਿਰ ਸਬਜ਼ੀ ਪਾਣੀ ਤੇ ਧਰੀਏ ਕੀ ਐਵੇਂ ਇੱਥੇ ਦਿਮਾਗ ਸਿਰ ਪੀੜ ਹੋਣ ਡੈ ਪਿਆ।
ਚੱਲ ਮੈਂ ਗੁੰਨਦੀ ਆਂ ਆਟਾ ਆਟਾ ਗੁੰਨ ਕੇ ਤੂੰ ਸਬਜ਼ੀ ਵੱਲ ਹੋ।
ਤੇ ਮੈਂ ਸਬਜ਼ੀ ਬਣਾਵਾਂ?
ਆਹੋ।
ਚਲ ਮੈਂ ਬਣਾ ਦਿੰਦੀ ਚੱਲ
ਵੇਖੀ ਜਾਊਗੀ ਹੁਣ ਜੋ ਹੋਊਗੀ।
ਸਲੈਬ ਤੇ ਆਪਾਂ ਨੇ ਪਾਉਣੀ ਪੈਣੀ ਸ਼ਰਮ ਤੇ ਆਪਾਂ ਨੂੰ ਉਹਦੀ ਘਰ ਤੇ ਹੁਣ ਆਪਣਾ ਹੀ ਵਰਤਣਾ ਇਹਨੂੰ ਹੁਣ ਬੁੜੀ ਨੂੰ ਕੀ ਕਹਿਣਾ? ਇਹ ਤੇ ਹੁਣ ਮਾਰਦੀ ਲੱਤਾਂ।
ਐਤਕੀਂ ਜਾਵੀਂ ਰੱਖੜੀਆਂ ਤੇ ਲੈ ਆਵੀਂ ਤੂੰ ਆਪਣੇ ਭਰਾਵਾਂ ਕੋਲੋਂ ਤੇ ਪਵਾ ਲਈ ਸਲੈਬ ਹੁਣ ਮੈਂ ਕੀ ਕਰਾਂ?
ਗੰਢਾ ਕਿੱਥੇ ਰੱਖਤਾ ਈ
ਮੈਂ ਤੇ ਜਾਣਾ ਨਹੀਂ ਐਤਕੀਂ
ਆਹੋ ਕਿ ਭਰਾ ਮੇਰੇ ਸਲੈਬ ਪਵਾਉਣ ਤੂੰ ਵੀ ਕਿੱਦਾਂ ਦੀਆਂ ਕੱਚੀਆਂ ਜਿਹੀਆਂ ਗੱਲਾਂ ਕਰਦੀ ਹੱਦ ਹੋ ਗਈ ਤੇਰੇ ਵਾਲੀ।
ਤੇ ਮੈਂ ਤੇ ਤੈਨੂੰ ਪਤਾ ਵਾ ਐਤਕੀਂ ਜਾਣਾ ਨਹੀਂ ਗਾ ਮੈਂ ਪੇਕੇ। ਠੀਕ ਹੈ ਨਾ
ਤੇ ਮੈਂ ਵੀ ਨਹੀਂ ਜਾਣਾ ਮੈਂ ਤੇ ਆਪ ਰੱਖੜੀ ਬੰਨ੍ਹਣ ਇੱਕ ਦਿਨ ਜਾਣਾ ਮੈਂ ਆ ਜਾਣਾ ਮੈਂ ਨਹੀਂ ਮੰਗਣਾ ਆਹ ਦਓ ਆਹ ਦਓ
ਮੈਂ ਨਹੀਂ ਨਾ ਜਾਣਾ ਤੈਨੂੰ ਪਤਾ ਨਹੀਂ ਸੀ ਦਸ ਕੁ ਦਿਨ ਹੋਏ ਸਾਡੀ ਬਿੱਲੀ ਜਿਹੜੀ ਰੱਖੀ ਬੜਾ ਤੇ ਪਿਆਰ ਕਰਦੇ ਹਾਂ ਉਹ ਮਰ ਗਈ।
ਕੀ ਗੱਲ ਤੂੰ ਕਿਉਂ ਨਹੀਂ ਜਾਣਾ ਪੇਕੇ ਆਪਣੇ?
ਲੈ ਤੈਨੂੰ ਪਤਾ ਨਹੀਂ ਨਾਲੇ ਤੂੰ ਤੈਨੂੰ ਕੀ ਪਤਾ ਹੋਣਾ ਨਾ ਤੂੰ ਮੇਰੇ ਨਾਲ ਮੂੰਹ ਲਾ ਕੇ ਹਿਰਖ ਕੀਤਾ। ਮੈਨੂੰ ਪਤਾ ਕਿੰਨਾ ਗੁੱਸਾ ਸੀ ਉਦੋਂ ਦਾ ਤੂੰ ਨਹੀਂ ਬੋਲਦੀ ਨਹੀਂ ਮੇਰੇ ਪੇਕੇ ਦੀ ਬਿੱਲੀ ਨਹੀਂ ਮਰ ਗਈ ਦਸ ਕੁ ਦਿਨ ਹੋ ਗਏ। ਉਹਨਾਂ ਰੱਖੀ
ਫਿੜੇ ਮੂੰਹ ਤੇਰਾ ਬਿੱਲੀ ਦਾ ਵੀ ਹਿਰਖ ਮੈਂ ਤੇਰੇ ਨਾਲ ਕਰਨਾ ਸੀਗਾ।
ਵੇ ਮੂੰਹ ਇੰਨੇ ਤੇ ਪਿਆਰ ਨਾਲ ਸਾਡੇ ਜੀਆਂ ਨੇ ਤੇ ਦਸ ਦਿਨ ਰੋਟੀ ਨਹੀਂ ਖਾਧੀ। ਹੈ ਤੇ ਮੈਂ ਯਾਰ ਕੀ ਰੱਖੜੀ ਲੈ ਕੇ ਜਾਂਦੀ ਸੋਹਣੀ ਲੱਗੂ ਉਹਨਾਂ ਆਖਣਾ ਸਾਡੇ ਘਰ ਬਿੱਲੀ ਮਰੀ ਤੇ ਆ ਗਈ ਨਾ
ਆ ਜਾ ਤੁਹਾਡੇ ਜੀ ਵੀ ਪਖੰਡ ਹੀ ਕਰਦੇ ਆ ਨੀ ਸੁੱਖਾ ਸੰਨ ਨੇ ਕੀ ਬਿੱਲੀਆਂ ਜੋ ਰਾਹ ਕਰਦੀ ਫਿਰਦੀ ਨੀ ਭਰਾ ਨੂੰ ਰੱਖੜੀ ਬੰਨ੍ਹ ਕੇ ਆ ਤੇਰੇ ਚ ਵੀ ਚਰਿੱਤਰ ਬਥੇਰੇ ਆ।
ਨਾ ਮੈਂ ਨਹੀਂ ਮੈਂ ਨਹੀਂ ਐਤਕੀਂ ਜਾਣਾ ਕਿ ਤੂੰ ਲਿਆ ਪੈਸੇ ਤੇ ਸਲੈਬ ਪਵਾਈ
ਮੇਰੀ ਪਾਈ ਲੈ ਲਈ ਫਿਰ। ਲੈ, ਇੱਥੇ ਕਿੱਥੇ ਅੱਗ ਬਾਲਣ ਵਾਲਾ ਰੱਖੀ ਤੜਕਾ ਲਾਵਾਂ?
ਪਤਾ ਨਹੀਂ ਉਧਰੋਂ ਵੇਖ ਕੇ ਲਿਆਉਣੀ ਇੱਕ ਤੇ ਨਿਆਣੇ ਕੱਖ ਨਹੀਂ ਰਹਿਣ ਦਿੰਦੇ ਇੱਕ ਆਹ ਹੁੰਦਾ ਟੁੱਟ ਗਈ ਜਿਹੜੀ ਮਾੜੀ ਮਾੜਾ ਮੋਟਾ ਜਿਹਾ ਰਹਿ ਹੀ ਗਿਆ ਤੇ ਇਹ ਵੀ ਹੁੰਦਾ ਟੁੱਟ ਗਈ ਹੈ ਇਹ ਜੇ ਇਹਨੂੰ ਕਵਾਂ ਤੇ ਇਹਨੂੰ ਵੀ ਗੁੱਸਾ ਆਉਣਾ ਵੀ ਦੱਸ ਜੇ ਤੂੰ ਬਹਿਣਾ ਹੀ ਆ ਤੇ ਕੁਰਸੀ ਤੇ ਬਹਿ ਮਰ ਜਾ ਚੱਜ ਦੇ ਥਾਂ ਬਹਿ ਜਾ ਤੋੜ ਕੇ ਤੇ ਰੱਖਤੀ ਆ।
ਮੈਂ ਲਿਆਉਣੀ ਜਾ ਆਟਾ ਗੁੰਨ
ਹੁਣ ਪਵਾਉਣੀ ਦੱਸ ਵੀ ਮੇਰੇ ਭਰਾਵਾਂ ਨੇ ਆ, ਮੈਂ ਤਾਂ ਹੀ ਸੁਣਾਈ ਆ ਤੇ ਪੇਕਿਆਂ ਤੋਂ ਲਿਆ ਪੈਸੇ ਤੇ ਪਵਾ ਆਏ ਨੇ। ਮੈਂ ਕੀ ਕਰਾਂ? ਨੁਕਸਾਨ ਕਰਨ ਨੂੰ ਇਹ ਚੀਜ਼ਾਂ ਬਣਾਉਣ ਨੂੰ ਮੈਂ ਰੱਖੀ ਆ।
ਚਲੇ ਜਾ ਕੇ ਇਹ ਤੇ ਕੁੰਦੀਆਂ ਸਿੰਦੀਆਂ ਨਹੀਂ ਤੇ ਮੈਂ ਗਵਾਂਢੀਆਂ ਦੇ ਘਰੋਂ ਫੋਨ ਕਰਾ ਕੇ ਨਾ ਤੇ ਕੁੜੀ ਨੂੰ ਮੰਗਾ ਕੇ ਤੇ ਮੈਂ ਉਹਨੂੰ ਪੈਸੇ ਦੇ ਦੇ ਫੇਰ ਗਵਾਂਢੀਆਂ ਦੇ ਘਰੋਂ ਜਾ ਕੇ ਤੇ ਫੋਨ ਕਰਾਵਾਂ ਕੁੜੀ ਨੂੰ ਮੰਗਾਉਣੀ ਆ ਮੈਂ ਕੁੜੀ ਨੂੰ ਰੱਖੜੀ ਦਾ ਲਿਆ ਕੇ ਦੇਵਾਂ ਮੇਰੇ ਕੋਲ ਕੀ ਇਹ ਤੇ ਕੁੰਦੀਆਂ ਹੀ ਨਾ ਪਾਣੀ ਨਾ ਕੋਈ ਪਾਣੀ ਇਹਨਾਂ ਨਹੀਂ ਹਟਣਾ ਨਾ ਇਹ ਚੱਜ ਦੀਆਂ ਨੇ ਮੈਂ ਫਿਰ ਗੁਆਂਢੀਆਂ ਵੱਲ ਚੱਲੀ ਆਂ। ਮੈਂ ਇਹਨਾਂ ਨੂੰ ਕੀ ਕਰਾਂ।
ਇਹ ਵੀ ਬੜਬੜ ਕਰਦੀ ਜਾਂਦੀ ਪਤਾ ਨਹੀਂ ਇਹਨੂੰ ਕੀ ਭੂੰਡ ਲੜੇ ਇਹ ਤੇ ਆਹੀ ਕੁਛ ਕਰੀ ਜਾਂਦੀ ਪਤਾ ਨਹੀਂ ਨਿਕਲਦਾ ਤਾਂ ਕੀ ਚੱਲੀ ਹੋਣੀ ਬਾਹਰ ਤੁਰਨ ਫਿਰਨ ਹੋ
ਚੱਲੀ ਤੇ ਨਹੀਂ ਕਿਤੇ? ਇੱਥੇ ਕਿਤੇ ਮੈਂ ਬਹਿਣ ਬੂਣ ਖਲੋਣ ਚੱਲੀ ਲੈ ਮੈਂ ਲੱਗੀ ਤੜਕਾ ਲਾਉਣ ਤੇ।
ਤੇ ਲਾ ਮੰਮੀ ਆਟਾ ਛਾਣ ਲਿਆ ਵਾ ਕਰੀਏ ਛੇਤੀ। ਨੀ ਕੁੜੀ ਤੂੰ ਥੱਲੇ ਵਿੱਚ ਹੱਥ ਦੇਣਾ ਵਾ। ਜਿਹੜਾ ਇਹ ਭਾਰ ਭਾਰਾ ਜੀ ਕਿਤੇ ਵੀ ਜਾਂ ਕੁੜੀ ਨੂੰ ਉਂਗਲੇ ਲਾ ਕੇ ਬਾਹਰ ਲੈ ਜਾ। ਪਤਾ ਨੀ ਕੀ ਭੂੰਡ ਲੜੇ ਇਹਨੂੰ।
ਮੈਂ ਕਿੱਥੇ ਜੇ ਇੰਨਾ ਸੁੱਖ ਹੁੰਦਾ ਹੋਵੇ ਇਹਨਾਂ ਦਾ ਤੇ ਹੁਣ ਕਿਹੜੀ ਗੱਲ ਦੇ ਘਾਟੇ ਕਿਹੜੀ ਗੱਲ ਦੇ।
ਲੈ ਤੜਕਾ ਲਾ ਦੇਣਾ। ਤੇਲ ਦਾ ਹੀ ਲਾਉਂਦੇ ਹੁੰਦੇ ਨੇ ਤੜਕਾ
ਤੇ ਅੱਗੇ ਲੰਮੀ ਇਹਦੇ ਨਾਲ ਮੇਖ ਕੇ ਪਾ ਥੋੜਾ ਜਿਹਾ।
ਲੈ। ਆਹ ਕੀ ਪਖੰਡ ਕਰਦੀ ਹੁੰਦੀ ਸਬਜ਼ੀ ਬਣਾਉਣ ਲੱਗੀ। ਮੈਂ ਆਟਾ ਵਾਹਵਾ ਵਧੀਆ ਗੁੰਨ ਲੈਣੀ ਆ ਸਬਜ਼ੀ ਜੀ ਦਾ ਅੱਜ ਪੰਗਾ ਪਾਤਾ
ਨਾ ਤੂੰ ਨਾ ਐਂ ਕਰ ਕਰਮੋ ਕੁੜਕੁੜ ਨਾ ਕਰ ਤੂੰ ਆਟੇ ਲਈ ਹੋ ਸਬਜ਼ੀ ਮੈਂ ਆਪੇ ਬਣਾ ਲੈਣੀ ਹੈ ਤੈਨੂੰ ਸਬਜ਼ੀ ਬਣਾਉਣੀ ਬੜੀ ਔਖੀ ਲੱਗਦੀ ਹੈ।
ਆਹੋ ਮੈਂ ਆਟਾ ਹੀ ਗੁੰਨ
ਪਹਿਲੇ ਦਿਨ ਤੋਂ ਹੀ ਤੈਨੂੰ ਇਹੀ ਹਾਲ ਆ ਤੇਰਾ। ਨਾਲੇ ਤੇਰੇ ਹੱਥੋਂ ਕੋਈ ਸਵਾਦ ਵੀ ਘੱਟ ਬਣਦੀ ਹੈ।
ਨਹੀਂ ਹੂੰ ਹੂੰ ਆਟਾ ਕਿੱਦਾਂ ਕਰ ਰੋਟੀਆਂ ਕਿੱਦਾਂ ਖਾ ਲੈਣੀ ਪਕਾ ਕੇ?
ਤੇ ਰੋਟੀਆਂ ਤੇ ਚੱਲ ਸਿੱਧਾ ਹੀ ਕੰਮ ਹੁੰਦਾ ਕਿ ਤੈਨੂੰ ਲੂਣ ਮਿਰਚ ਦਾ ਨਹੀਂ ਹਿਸਾਬ ਆਉਂਦਾ
ਹਾਏ ਉਹ ਤਾਂ ਮੈਂ ਕੰਮ ਨੂੰ ਤੇ ਲੱਗੀ ਨਾ ਪਰ ਦਿਮਾਗ ਤੇ ਮੇਰਾ ਮਾਤਾ ਜੀ ਜਾਣ ਪਿਆ।
ਆਉਂਦਾ ਤੇ ਨਹੀਂ ਮੈਨੂੰ ਤੇ ਆਪ ਬੜੀ ਆਸ ਸੀ ਮੈਂ ਤੇ ਕਿੰਨੇ ਦੇਰ ਦਾ ਆਸ ਰੱਖੀ ਸੀ ਵੀ ਚੱਲ ਬੀਬੀ ਦੀਦੀ ਨੇ ਬਣਾ ਲਿਆ ਕਿ ਮੈਂ ਬਣਾਉਂਗੀ।
ਇਹਨੇ ਕਿਹੜੇ ਕੀਤੀ ਦੱਸ ਹੈ?
ਹੁਣ ਮੈਨੂੰ ਕੀ ਪਤਾ ਸੀ ਵੀ ਆਹ ਕੰਮ ਬਣ ਜਾਣਾ। ਚੱਲ ਕੋਈ ਨਹੀਂ ਕੰਮ ਕਰ। ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ ਅੱਗੇ ਆਪਾਂ ਕਰਦੀਆਂ ਅੱਜ ਉਹਨੇ ਕਰ ਲੈਣਾ ਗੱਲ ਦੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਕੀ ਹਾਲ ਈ?
ਚੰਗਾ ਵਾ। ਮੈਂ ਬਈ
ਬਹਿ ਜਾ। ਇੱਥੇ ਧੁੱਪੇ ਬੈਠੇ ਹੋ।
ਤੂੰ ਭੇਜ ਕੇ ਤੋਂ ਪਿਆ ਗਈ ਆ। ਮੈਂ ਕਿਹਾ ਪੈਸੇ ਲੈ ਆਈ ਆ ਤੇ ਪੈਸਾ ਲੈ ਲੈ ਤੇ ਮੇਰੇ ਨਾਲ ਲੜਦੀਆਂ ਨੇ ਤੇ ਮੈਂ ਕਿਹਾ ਮੇਰੀ ਧੀ ਨੀ ਆਉਣਾ ਤੇ ਮੈਂ ਉਹਨੂੰ ਦੇਣੀ ਨੀ।
ਅੱਛਾ। ਤੇ ਤੁਸੀਂ ਨੰਬਰ ਕਿੱਥੋਂ ਫੋਨ ਕਰਨ ਦੇ ਹੋ ਮੈਨੂੰ? ਇਹਨਾਂ ਦਾ ਨੰਬਰ ਤਾਂ ਨਹੀਂ ਭਾਬੀਆਂ ਦਾ।
ਉਹ ਕਿਸੇ ਗੁਆਂਢਣਾ ਕੋਲ ਕਰਾਇਆ ਸੀ।
ਅੱਛਾ ਗਵਾਂਢਣਾ ਕੋ ਕਰਾਇਆ ਹੈ? ਤੇ ਕਿਉਂ ਗਵਾਂਢਣਾ ਘਰੇ ਫੋਨ ਇੰਨੇ ਤੇ ਮੰਮੀ ਤੁਸੀਂ ਘਰੋਂ ਕਰਦੇ ਮੈਨੂੰ ਮੈਨੂੰ ਤਾਂ ਟੈਨਸ਼ਨ ਹੋ ਗਈ ਵੀ ਪਤਾ ਨਹੀਂ ਕੋਈ ਲੜ ਲੁੜ ਪਿਆ ਫਿਰ ਤਾਂ ਕਰਤਾ ਵਾ।
ਨਹੀਂ ਇਹ ਬੋਲਦੀਆਂ ਨਹੀਂ ਇਹ ਆਂਦੀਆਂ ਮੈਨੂੰ ਸਾਨੂੰ ਦੇ ਪੈਸੇ। ਮੈਂ ਕਿਹਾ ਮੇਰੀ ਕੁੜੀ ਨੇ ਆਉਣਾ ਮੈਂ ਉਹਨੂੰ ਵਿਚਾਰੀ ਨੂੰ ਕੀ ਦਊਂ ਫਿਰ।
ਚੱਲ ਕੋਈ ਨਹੀਂ ਮੰਮੀ ਜੀ ਮੈਂ ਪੁੱਛਦੀ ਇਹਨਾਂ ਨੂੰ ਕੀ ਗੱਲ ਇਹਨਾਂ ਨੂੰ। ਤੇ ਰਹੀ ਗੱਲ ਪੈਨਸ਼ਨ ਦੀ ਤੇ ਜੇ ਉਹਨਾਂ ਨੂੰ ਲੋੜ ਹੋਊਗੀ ਤੇ ਤੂੰ ਦੇ ਦੇਣੇ ਸੀ ਥੋੜੇ ਬਹੁਤੇ।
ਹਾਂ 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 ਮੈਂ ਨਹੀਂ ਦਿੱਤੇ।
ਚੱਲ ਕੋਈ ਨਹੀਂ ਆਹ ਸਲੈਬ ਕਿਦਾਂ ਟੁੱਟ ਗਈ ਤੁਹਾਡੀ?
ਇਹ ਪਤਾ ਨਹੀਂ ਪਤਾ ਹੀ ਨਹੀਂ ਲੱਗਾ ਕਿਤਨਾ ਟੁੱਟ ਗਈ ਇਹ ਸਾਰੀ ਟੁੱਟ ਗਈ ਆਂਦੀਆਂ ਬਣਾਉਣੀ ਆ।
ਅੱਛਾ।
ਬਣਾ ਕੇ ਦੇ ਆਂਦੀ ਮਿਸਤਰੀ ਲਿਆ।
ਅੱਛਾ ਫਿਰ ਤਾਂ ਹੀ ਫਿਰ ਪੈਨਸ਼ਨ ਮੰਗਦੀਆਂ ਹੋਣੀਆਂ।
ਹਾਂ ਇਹ ਤੇ ਬਣਾ ਕੇ ਦੇ। ਤੇ ਹੁਣ ਮਿਸਤਰੀ ਵੱਲ ਜਾਣਗੇ ਤੇ ਫੇਰ ਮਿਸਤਰੀ ਆ ਕੇ ਬਣਾ ਕੇ ਦਊ।
ਅੱਛਾ। ਚੱਲ ਕੋਈ ਨਹੀਂ ਮੰਮੀ ਤੈਨੂੰ ਪਤਾ ਫਿਰ ਘਰ ਦੀਆਂ ਚੀਜ਼ਾਂ ਤੇ ਲੋੜ ਤੇ ਪੈ ਹੀ ਜਾਂਦੀ ਹੈ ਚੱਲ ਕੋਈ ਨੀ ਤੂੰ ਦੇ ਦੇ ਪੈਸੇ ਫਿਰ ਕੀ ਆ?
ਹਾਂ ਛੱਤ ਵੀ ਖਰਾਬ ਹੀ
ਫਿਰ ਗਾਂਹ ਨੂੰ ਪੈਨਸ਼ਨ ਆ ਜਾਣੀ ਉਹ ਤੋਂ 150 ਮੈਨੂੰ ਦੇ ਛੱਡੀ।
ਚਲੋ।
ਹੈਂ ਮੰਮੀ ਦੇ ਦੇਣੀ ਸੀ। ਹਾਂ
ਨਹੀਂ ਇਹਨਾਂ ਨੂੰ ਮੈਂ ਨਹੀਂ ਦੇਣੀ। ਮੈਂ ਤੂੰ ਲੈ ਜਾ ਮੈਂ ਨਹੀਂ ਦੇਣੀ ਮੈਨੂੰ ਚੰਗਾ ਹੀ ਨਹੀਂ ਚਾਹੁੰਦੀਆਂ ਤੇ। ਕੁੱਤਿਆ ਕੁੱਤਿਆ ਕਰਦੀਆਂ ਈ।
ਚੱਲ ਕੋਈ ਨਹੀਂ ਮੰਮੀ ਜੀ ਲੜੀ ਦਾ ਨਹੀਂ ਹੁੰਦਾ।
ਤੇ ਨਾ ਆਊ ਤੇ ਮੈਂ ਤੇਰੇ ਕੋਲ ਚੱਲ ਜੂ ਫਿਰ ਜ਼ਿਆਦਾ ਬੇਇੱਜ਼ਤੀ ਕਰਨਗੇ ਇਹਨਾਂ ਧੀ ਜਵਾਨ
ਨਹੀਂ ਮੰਮੀ ਜੀ ਤੁਹਾਨੂੰ ਪਤਾ ਧੀ ਤੇ ਚਲੋ ਮੈਂ ਹੈਗੀ ਆ ਪਰ ਤੁਹਾਨੂੰ ਪਤਾ ਮੇਰੇ ਕੋਲ ਬੈਠਿਆ ਕਿੱਥੇ ਗੁਜ਼ਾਰੇ ਹੋਣੇ ਆ ਤੇ ਜੇ ਮੰਗਦੀਆਂ ਤੇ ਦੇ ਦੇਣੀ ਜ਼ਰੂਰੀ ਘਰ 'ਚ ਲੜਾਈ ਨਹੀਂ ਪਾਈ ਦੀ ਨੌ ਮਾਵਾਂ ਤੇਰੀਆਂ ਪੁੱਛਣਾ ਆਖਰ ਇਹਨਾਂ ਨੇ ਤੈਨੂੰ ਆ।
ਆਹ
ਮੈਂ ਕਿੰਨਾ ਕੁ ਚਿਰ ਇੱਥੇ ਬੈਠੀ ਰਹੂੰ ਤੇਰੇ ਕੋਲ? ਤੇ ਹੈ ਕਿੱਥੇ ਕੋਈ ਪਾਣੀ ਨਹੀਂ ਘੁੱਟ ਕਿੱਥੇ ਵੜੀਆਂ ਦੋਵੇਂ ਜਾਣੀਆਂ?
ਇੱਥੇ ਕਿਤੇ ਨੇ ਆ ਬੈਠੀਆਂ।
ਅੱਛਾ।
ਦਿਓ ਪਾਣੀ ਦੀ ਕੁੜੀ ਆਈ ਆ।
ਕੋਈ ਨਹੀਂ ਮੈਂ ਕਰਦੀ ਗੱਲ ਪਿਆਰ ਨਾਲ ਸਮਝਾਉਣੀ ਆ। ਸਿਆਣੀਆਂ ਸਮਝ ਸਮਝ ਜਾਣਗੀਆਂ।
ਸਮਝ ਜਾਣਗੀਆਂ ਆਹੋ ਜੀ ਕੰਮ ਤੇ ਇੰਨਾ ਹੀ
ਹਾਂ।
ਹਾਂ ਪ੍ਰੀਤ ਤੂੰ ਕਦੋਂ ਆਈ ਆ?
ਆ
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਕਦੋਂ ਆਈ?
ਹੁਣੇ ਹੀ ਆਈ 10 ਕੁ ਮਿੰਟ ਹੋਏ ਮੈਨੂੰ।
ਲੈ ਮੈਂ ਪਾਣੀ ਲੈ ਕੇ ਆਵਾਂ ਮੈਨੂੰ ਪਤਾ ਹੀ ਨਹੀਂ ਲੱਗਾ ਹੈਗਾ।
ਕਿੱਥੇ ਆ ਦੂਜੀ ਭਾਬੀ ਕਿੱਥੇ?
ਉਹ ਨਾ ਤੇ ਬਾਹਰ ਸਬਜੀ ਸੁਬਜੀ ਨੂੰ ਗਈ ਸੀ ਕਹਿੰਦੀ ਮੈਂ ਮਿਰਚਾਂ ਲੈਣਾ ਸਬਜੀ ਬਣਾਉਣ ਲੱਗੀ ਕੋਈ ਨਹੀਂ ਮੈਂ ਪਾਣੀ ਲਿਆਉਣੀ ਤੇਰੇ ਲਈ।
ਅੱਛਾ ਕੋ ਠੀਕ ਆ ਲੈ ਉਹ ਗਰਮੀ ਬਹੁਤ ਆ। ਮੈਂ ਤੇ ਡੀਕਨ ਦੇ ਮੇਰੇ ਅੱਖ ਨਹੀਂ ਪਤਾ ਨਹੀਂ ਕਿੱਥੇ ਗਈਆਂ।
ਹਮ।
ਹੋਰ ਸੁਣਾ ਮੰਮੀ ਤੂੰ ਸਿਹਤ ਠੀਕ ਹੀ
ਠੀਕ ਹੀ ਆ ਇਸ ਤਰ੍ਹਾਂ ਦੀ ਉਹ ਗੋਡੇ ਗਾਡੇ ਦੁਖਦੇ ਦੱਸਦੇ ਹੀ ਨਹੀਂ ਇਸ ਤਰ੍ਹਾਂ ਤੁਰੀ ਫਿਰਨੀ ਆ।
ਅੱਛਾ ਤੇ ਦਵਾਈ ਦਵਾਈ ਖਾਂਦੇ ਆ?
ਖਾਂਦੇ ਆ। ਦਵਾਈ ਤੇ ਲਿਆਂਦੀ ਚੰਗੀ ਲਿਆਂਦੀ ਸੀ।
ਅੱਛਾ ਤੇ ਚੱਲ ਫਿਰ ਇਹੋ ਕੁਛ ਹੀ ਹੋਣਾ ਇੱਥੇ ਆਣ ਕੇ ਤੇ ਫਿਰ ਦਵਾਈਆਂ ਦਵਾਈਆਂ ਹੀ ਤੁਹਾਨੂੰ ਪਤਾ ਵਾ ਜੇ ਦਵਾਈ ਦਵਾਉਂਦੇ ਆ ਤੇ ਫਿਰ ਠੀਕ ਆ।
ਹਾਂ ਹੋਮੋ ਪੈਸੇ ਤੇ ਦਵਾ ਵਧੀਆ ਹੀ ਆਂਦੀ ਆ।
ਅੱਛਾ ਕਿੰਨੇ ਲੈ ਕੇ ਦਿੱਤੀ ਵੀਰ ਨੇ?
ਹਾਂ।
ਚਲੋ ਠੀਕ ਆ ਫਿਰ।
ਲੈ ਆਉਂਦਾ।
ਹਾਂ ਚੱਲ ਕੋਈ ਨਹੀਂ ਦਵਾਈਆਂ ਨਾਲ ਹੀ ਆ ਮੰਮੀ ਫਿਰ ਇੱਥੇ ਆਣ ਤੇ ਤੈਨੂੰ ਪਤਾ ਦਵਾਈਆਂ ਤੇ ਲੱਗ ਜਾਈਦਾ ਹੀ।
ਹੂੰ
ਮੇਰੀ ਸੱਸ ਹੀ ਉਹ ਵੀ ਦਵਾਈਆਂ ਤੇ ਲੱਗੀ ਆ।
ਸਾਰਾ ਮਨ ਤੇ ਲੱਗਾ
ਹਾਂ ਹੂੰ। ਤੇ ਹੋਰ ਗਰਮੀ ਗੁਰਮੀ ਬੜੀ ਆ ਕਿਤੇ ਬਾਹਰ ਰੁੱਖਾਂ ਰੱਖਾਂ ਥੱਲੇ ਵਿਆਹ ਕਰੋ ਇੱਥੇ ਤੇ ਬਹੁਤ ਗਰਮੀ ਤੁਹਾਡੇ।
ਹਾਂ ਗਰਮੀ ਬੜੀ।
ਹੂੰ
ਗਰਮੀ ਬਹੁਤ ਜ਼ਿਆਦਾ ਹੈ।
ਨਿਆਣੇ ਕਿੱਥੇ ਗਏ? ਨਿਆਣੇ ਨਹੀਂ ਦੀਦੇ ਕਿਤੇ।
ਆਹ ਖੇਡਦੇ ਫਿਰਦੇ ਇੱਕ ਤੇ ਉਹ ਨਿੱਕੀ ਜਿਹੀ ਤੇਰੀ ਭਤੀਜੀ ਉਹ ਖੇਡਦੀ ਤੇ ਇੱਕ
ਅੱਛਾ।
ਆ ਲਓ ਦੀਦੀ ਪਾਣੀ।
ਬਾਹਰ ਨੂੰ ਚਲੀ ਗਈ
ਅੱਛਾ। ਬਹਿ ਜਾਓ।
ਬੈਠੇ ਬਸ ਇੱਥੇ ਧੁੱਪ ਜੀ ਆ ਜਾਂਦੀ ਹੈ।
ਧੁੱਪ ਆ ਜਾਂਦੀ
ਹਾਂਜੀ ਮੈਂ ਤੇ ਅੱਗੇ ਮੰਮੀ ਨੂੰ ਆਖਣੀ ਵੀ ਤੁਸੀਂ ਧੁੱਪੇ ਬੈਠੇ ਹੋ।
ਹਾਂ ਧੁੱਪ ਆ ਜਾਂਦੀ ਹੈ ਫਿਰ ਉਹਦਾ ਸੂਰਜ ਇੱਧਰ ਨੂੰ ਹੋਣਾ ਨਾ ਐਵੇਂ ਨੂੰ ਸਲੈਬ ਦਾ ਪਤਾ ਹੀ ਨਹੀਂ ਆ ਗਲੇ ਤੇ ਪਏ ਸਰੀਏ ਤੈਨੂੰ ਪਤਾ ਤਾਂ ਹੈਗਾ ਆਪਣੀ ਕਦੇ ਦੀ ਤੇ ਪਾਈ ਆ।
ਤੇ ਆਹ ਸਲੈਬ ਵੀ ਤਾਂ ਟੁੱਟ ਗਈ ਭਾਬੀ ਜੀ। ਹਾਂਜੀ।
ਤੇ ਮੈਂ ਕਿਹਾ ਬਣਾਉਣੇ ਆ ਤੇ ਏਦਾਂ ਹੀ ਬਸ ਗੱਲਾਂ ਹੀ ਜਿੱਦ ਰਹੀਆਂ ਕਰਨ ਵੀ ਬਣਾਵਾਂ ਹੀ ਆ।
ਅੱਛਾ।
ਹਾਂ ਬਣਾਉਣੇ ਲਾਉਣੇ ਮਿਸਤਰੀ ਬਰੀ ਜੀ ਲੱਗਦੀ ਫਿਰ ਏਦਾਂ ਤੇ।
ਹਾਂਜੀ ਹਾਂਜੀ ਨਹੀਂ ਨਾਲ ਹੋਵੇ ਸਗੋਂ ਬੁਰੀ ਜੀ ਲੱਗਦੀ ਤੁਸੀਂ ਤੇ ਕੰਮ ਵੀ ਇੱਥੇ ਹੀ ਕਰਨਾ
ਹਾਂ ਹੋਰ ਤੁਸੀਂ ਸੁਣਾਓ ਬੱਚਿਆਂ ਦਾ ਭਾਜੀ ਦਾ ਠੀਕ ਠਾਕ ਹੈ?
ਸਾਰੇ ਵਧੀਆ ਠੀਕ ਆ। ਮੰਮੀ ਫੋਨ ਕਰਨ ਦਿਆ ਸੀ ਮੈਨੂੰ ਤੇ।
ਤੁਹਾਨੂੰ ਕਿਹੜੇ ਵੇਲੇ ਫੋਨ ਕਰਤਾ?
ਚੱਲ ਕੋਈ ਨਹੀਂ ਹੁਣ ਚਲੋ ਉਹ ਤੇ ਕੋਈ ਗੱਲ ਨਹੀਂ ਮੰਮੀ ਨੇ ਮੈਨੂੰ ਉਹਦੇ ਗੁਆਂਢੀਆਂ ਵੱਲੋਂ ਫੋਨ ਕੀਤਾ ਵਾ।
ਵੇਖ ਪ੍ਰੀਤ ਮੈਂ ਤਾਂ ਤੁਹਾਡੇ ਕੋਲ ਗੱਲ ਕਰਾਂ ਚਲੋ ਤੁਸੀਂ ਆਉਂਦੇ ਜੇ ਹਨਾ। ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ ਹੁਣ ਗੁਆਂਢੀਆਂ ਘਰੇ ਜਾ ਕੇ ਫੋਨ ਕੀਤਾ ਗੁਆਂਢੀ ਕਈ ਗੱਲਾਂ ਬਣਾਉਣਗੇ।
ਚੱਲ ਕੋਈ ਨਹੀਂ ਭਾਬੀ ਜੀ ਹੋਰ ਕੀ ਹੈ, ਤੁਹਾਨੂੰ ਪਤਾ ਹੁਣ ਸਰੀਰ ਬਟੇਪਾ ਆਇਆ ਨਹੀਂ ਸਮਝ ਲੱਗਦੀ ਇੰਨੀ। ਤੁਸੀਂ ਵੀ ਨਾ ਨਿੱਕੀ ਨਿੱਕੀ ਗੱਲ ਤੇ ਤੂੰ ਤੂੰ ਨਾ ਕਰਿਆ ਕਰੋ। ਚੱਲ ਕੋਈ ਨਹੀਂ ਮੈਂ ਸਮਝਾ ਕੇ ਜਾਊਂਗੀ।
ਨਹੀਂ ਚੂੰ ਚੂੰ ਪ੍ਰੀਤ ਕਾਹਦੀ ਕਰਨੀ ਅਸੀਂ ਤੇ ਇਹੋ ਗੱਲ ਆਖੀ ਵੀ ਮੰਮੀ ਤੁਹਾਡੀ ਪੈਨਸ਼ਨ ਆਈ ਸਾਨੂੰ ਦੇ ਦਿਓ ਤੇਰੇ ਸਾਹਮਣੇ ਵੇਲਾ ਸਲੈਬ ਬੁਰੀ ਲੱਗਦੀ ਆ।
ਕੋਈ ਨਹੀਂ ਮੈਂ ਸਮਝਾਉਂਦੀ ਦੇ ਦੇਣਗੇ
ਤੇ ਦੇ ਦਿਓ ਕਹਿੰਦੀ ਮੈਂ ਨਹੀਂ ਦੇਣੀ ਮੈਂ ਆਪਣੀ ਕੁੜੀ ਨੂੰ ਦੇਣੀ ਹੈ।
ਨਹੀਂ ਨਹੀਂ ਮੈਂ ਕੱਲ ਹੀ ਲੈ ਕੇ ਜਾਣੀ ਪੈਨਸ਼ਨ ਦੱਸ। ਜਿੱਥੋਂ ਖਾਣਾ ਪੀਣਾ ਪੈਨਸ਼ਨ ਉੱਥੇ ਚੰਗੀ ਲੱਗਦੀ ਵਰਤੀ ਜਾਵੇ ਤੇ। ਕੋਈ ਨਹੀਂ ਮੈਂ ਸਮਝਾਉਂਗੀ ਦੇਣਗੇ ਤੁਹਾਨੂੰ ਦੇਣਗੇ ਕਿਉਂ ਨਾ ਨਾਲੇ
ਪਰ ਮੈਂ ਫਿਰ ਮੈਂ ਮੈਂ ਫਿਰ ਗਲਤ ਮੈਂ ਇਸ ਚੀਜ਼ 'ਚ ਮੈਂ ਤੇ ਕਿਹਾ ਤੁਸੀਂ ਇਹਨੂੰ ਸਿਖਾਉਂਦੇ ਜੇ ਸਭ ਕੁਝ ਇਹ
ਨਹੀਂ ਨਹੀਂ ਮੈਂ ਕੱਲ ਹੀ ਸਿਖਾਉਣਾ ਦੱਸ ਮੈਂ ਕਿਤੇ ਉਹਨਾਂ ਦੀ ਪੈਨਸ਼ਨ ਤੇ ਕਿਤੇ ਹੈਗੇ ਤੇ ਮੈਂ ਛੱਤ ਲੈਣੇ। ਤੁਸੀਂ ਵੀ ਹੱਦ ਕਰਦੇ ਜੋ। ਮੈਂ ਤਾਂ ਸਗੋਂ ਆਖਣਾ ਮੈਨੂੰ ਤਾਂ ਪਤਾ ਹੀ ਨਹੀਂ ਵੀ ਕਿਹੜੀ ਗੱਲ ਹੋਈ ਘਰ 'ਚ
ਨਹੀਂ ਮੈਂ ਕਿਹਾ ਜਦੋਂ ਹਰ ਗੱਲ 'ਚ ਨਾ ਜੋ ਤੁਹਾਡਾ ਲੈਂਦੇ ਆ ਵੀ ਮੈਂ ਕੁੜੀ ਨੂੰ ਦੇਣਾ ਕੁੜੀ ਨੂੰ ਦੇਣਾ।
ਤੁਹਾਨੂੰ ਪਤਾ ਵਾ ਵੀ ਹਰ ਮਾਂ ਧੀ ਦਾ ਤੇ ਅਕਸਰ ਕਰਦੀ ਹੁੰਦੀ ਹੈ। ਹਰ ਮਾਂ ਨੂੰ ਹੁੰਦਾ ਹੀ ਹੈ ਵੀ ਮੇਰੀ ਤੇ ਜਿਹੜਾ ਹਾਂਜੀ।
ਮਾਂ ਨੇ ਹੁੰਦਾ ਮੁੜ ਕੇ ਚਲੋ ਰਾਜੀ ਰਹਿ ਲੈਂਦੀ ਦੁਨੀਆ ਤੱਕ ਭਰਾ ਭਰਜਾਈਆਂ ਕੰਮ ਆਉਂਦੇ ਨੇ। ਤੇ ਇਹ ਤਾਂ ਇੱਕ ਗੱਲ ਬਣੀ ਹੁੰਦੀ ਭੈਣੇ ਮਾਂ ਨੂੰ ਮਾਂ ਨੂੰ ਮਹੀਨਾ ਚੱਲ ਕੁੜੀ ਐ ਸਖਣੀ ਨਾਲ ਹੋਵੇ ਨਾ ਤੇ ਭਾੜਾ ਤੇ ਕੋਈ ਦਵੇ ਨਾ
ਹਾਂਜੀ। ਹਾਂਜੀ ਹਾਂਜੀ। ਹਰ ਕਿਸੇ ਦੀ ਮਾਂ ਨੂੰ ਫਿਕਰ ਹੁੰਦਾ ਆਪਣੀ ਧੀ ਦਾ।
ਧੀ ਦਾ।
ਹਾਂਜੀ।
ਹਾਂ,
ਹੁਣ ਤੁਸੀਂ ਵੀ ਆ
ਚੱਲ ਦੀਦੀ ਮੇਰੇ ਕੋਲ ਨਾ ਗਲਤੀ ਹੋ ਗਈ ਮੈਂ ਤੁਹਾਡੇ ਬਾਰੇ ਪ੍ਰੀਤ ਮਾੜਾ ਸੋਚ ਬੈਠੀ ਆ। ਤੇ ਮੈਂ ਤਾਂ ਕਿਹਾ ਤੁਸੀਂ ਮੰਮੀ ਨੂੰ ਸਾਰਾ ਕੁਝ ਸਿਖਾਉਂਦੇ ਜੇ ਤੇ ਤਾਂ ਹੀ ਏਦਾਂ ਹੋ ਗਿਆ ਵੀ ਮੰਮੀ ਬੋਲਦੇ ਇੰਨਾ।
ਨਹੀਂ ਨਹੀਂ, ਮੈਂ ਦੱਸ ਨਹੀਂ ਨਹੀਂ ਤੁਸੀਂ ਵੀ ਨਾ ਪਾਣੀ ਪੂਣੀ ਪੁੱਛਿਆ ਕਰੋ ਕਦਰ ਕਰਿਆ ਕਰੋ ਉਹਨੇ ਕਿਤੇ ਕਿੰਨਾ ਕੁ ਚਿਰ ਵਿਚਾਰੀ ਨੇ ਬੈਠਾ ਰਹਿਣਾ ਸਾਰੀ ਉਮਰ ਥੋੜੀ ਤੁਹਾਡੇ ਨਾਲ ਬੈਠੀ ਰਹਿਣਾ ਉਹਨੇ ਜੁੜ ਕੇ
ਨਹੀਂ ਪ- ਕ- ਪੁੱਛਦੇ ਹਾਂ ਪ੍ਰੀਤ ਰੋਟੀ ਪਾਣੀ ਤੇ ਪੁੱਛੀ ਦੀ ਹੁਣ ਐਡੇ ਥੋੜੀ ਸੀ ਬੇਕਿਰਕੀ ਆ ਵੀ ਰੋਟੀ ਪਾਣੀ ਨਹੀਂ ਪੁੱਛਦੇ। ਗੱਲ ਤੇ ਆ ਪੈਨਸ਼ਨ ਤੋਂ ਹੋ ਗਈ ਆ ਸਲੈਬ ਨਾ ਟੁੱਟਦੀ ਤੇ ਖਰੇ ਨਾ ਹੀ ਮੰਗਦੀਆਂ ਸੀ।
ਚੱਲ ਕੋਈ ਨਹੀਂ ਮੈਂ ਨਹੀਂ ਆਂਦੀ ਕਿਉਂ ਮੰਗਦੀਆਂ ਜੋ। ਚਲੋ ਉਹ ਤੇ ਚਲੋ ਵਰਤਣੀ ਚੀਜ਼ ਪੈਸਿਆਂ ਦੀ ਤੇ ਲੋੜ ਪਈ ਰਹਿੰਦੀ ਘਰ 'ਚ। ਤੇ ਕੋਈ ਨਹੀਂ ਮੰਮੀ ਨੇ ਮੈਂ ਕਹਿੰਦੀ ਦੇ ਦੇਣਗੇ ਸਲੈਬ ਪੈਸੇ ਤੁਸੀਂ ਦਓ ਤੇ ਸਲੈਬ ਸਲੂਬ ਪਵਾਓ ਕਿਤੇ ਘਰ ਵੀ ਤੁਹਾਡਾ ਤੇ ਕਿਤੇ ਬਣਾਉਣ ਵਾਲਾ ਹੋਇਆ ਵਾ। ਤੁਸੀਂ ਇੱਧਰ ਮੈਂ ਕਿਹਾ ਪੈਸੇ ਖੜ ਕੇ ਕੀ ਕਰਨੇ ਦੱਸ ਮੇਰਾ 15 ਸੋਨਾ
ਤੁਸੀਂ ਵੇਖ ਲਓ ਪ੍ਰੀਤ ਮੈਂ ਉਹਦਾ ਤੁਹਾਨੂੰ ਮੈਂ ਗੱਲ ਤੁਸੀਂ ਆਪਣੇ ਘਰੇ ਸੌਖੇ ਹੋ ਵਧੀਆ ਤੁਸੀਂ ਭਾਜੀ ਚਲੋ ਵਧੀਆ ਕਮਾਉਂਦੇ ਕਰਦੇ ਆ ਬੱਚੇ ਤੁਹਾਡੇ ਵਧੀਆ ਸਕੂਲ ਚ ਪੜ੍ਹਨ ਦੇ ਕਿਹੜਾ ਕਿਸੇ ਚੀਜ਼ ਦੀ ਕਮੀ ਆ?
ਹਾਂਜੀ
ਤੇ ਆਹ ਵੇਖ ਲਓ ਆਪਣਾ ਤੇ ਘਰ ਬਣਨ ਵਾਲਾ ਵਾ।
ਹਾਂਜੀ ਹਾਂਜੀ ਨਹੀਂ ਮੈਂ ਕਦੋਂ ਮੈਂ ਤੇ ਮੈਂ ਤੇ ਰੁਪਈਆ ਨਹੀਂ ਖੜਦੀ ਮੰਮੀ ਕੋਲ ਮੈਂ ਦੱਸਦਾ
ਚਲੋ ਮੈਂ ਤਾਂ ਤੁਹਾਡੇ ਲਈ ਨਾ ਚਾਹ ਬਣਾ ਕੇ ਲਿਆਉਣੀ ਹੈ ਤੇ ਤੁਸੀਂ ਨਾ ਪਲੀਜ਼ ਮੇਰੇ ਬਾਰੇ ਗਲਤ ਨਾ ਸੋਚਿਓ ਪਰ ਮੈਂ ਤੇ ਸੋਚਿਆ ਵਾ ਮੈਂ ਮਾਫੀ ਮੰਗਦੀ ਆ
ਨਹੀਂ ਮੈਂ ਭਾਬੀ ਜੀ ਮੇਰੀ ਗੱਲ ਸੁਣੋ ਮੈਂ ਤੇ ਸੋਚਿਆ ਕਿ ਘਰੇ ਘਰ ਚ ਕੋਈ ਲੜ ਲੁੜ ਪਿਆ ਮੈਂ ਤਾਂ ਉਹਦਾ ਭੱਜੀ ਆਈ ਆ। ਮੈਂ ਤੇ
ਵੇਲਾ ਪ੍ਰੀਤ ਅਸੀਂ ਤੇ ਤੈਨੂੰ ਫੋਨ ਹੀ ਨਹੀਂ ਕੀਤਾ। ਮੰਮੀ ਕੀਤਾ ਕਿਹੜੇ ਵੇਲੇ ਜਾ ਕੇ ਤੈਨੂੰ ਐਵੇਂ ਟੈਨਸ਼ਨਾਂ ਦੇ ਛੱਡਦੇ ਆ।
ਇੱਕ ਨਾ ਇੱਕ ਨੰਬਰ ਵੀ ਅਨਨਾਉਨ ਸੀ ਤੁਹਾਨੂੰ ਪਤਾ ਫਿਰ ਫਗਰ ਹੁੰਦਾ ਹੀ ਆ ਕਿ ਘਰੇ ਦੋ ਤਿੰਨ ਫੋਨ ਆ ਤੇ ਮੰਮੀ ਨੇ ਘਰੋਂ ਕਿਉਂ ਨਹੀਂ ਕੀਤਾ।
ਅੱਛਾ।
ਤੇ ਫਿਰ ਮੈਂ ਤੇ ਆਈ ਤੇ ਨਿਆਣੇ ਵੀ ਘਰੇ ਛੱਡ ਆਈ ਕਾਲੀ ਕਾਲੀ ਚ।
ਹਾਂ ਵੀ ਕਿੱਦਾਂ ਤੁਸੀਂ ਭੱਜੇ ਆਏ ਹੈਂ ਐਵੇਂ ਬੰਦੇ ਨੂੰ ਸੌ ਟੈਨਸ਼ਨਾਂ ਹੁਣ ਤੇਰਾ ਇੰਨਾ ਤੇ ਸਫ਼ਰ ਵੀ ਨਹੀਂ ਕੱਟਿਆ ਜਾਂਦਾ ਟੈਨਸ਼ਨਾਂ ਵੀ ਪਤਾ ਨਹੀਂ ਕੀ ਹੋ ਗਿਆ ਹੋਊਗਾ ਉੱਥੇ
ਹਾਂ ਉੱਤੋਂ ਸ਼ਾਮਾਂ ਦਾ ਟਾਈਮ ਆ ਤੇ ਮੈਂ ਹਾਂਜੀ ਤੇ ਮੈਂ ਨਾ ਬਹੁਤਾ ਚਿਰ ਬਹਿਣਾ ਨਹੀਂ ਆ ਮੈਂ ਚੱਲ ਜਾਣਾ ਵਾ।
ਨਹੀਂ ਦੀਦੀ ਚਾਹ ਚੂਹ ਤੇ ਪੀਓ ਪ੍ਰੀਤ ਮੈਂ ਚਾਹ ਲਿਆਉਣੀ ਆ।
ਤੇ ਹਾਂਜੀ ਚਾਹ ਬਣਾ ਦਿਓ ਘੁੱਟ ਕੁ।
ਹਾਂ ਕੋਈ ਨਹੀਂ ਚਾਹ ਲਿਆਉਣੀ
ਹਾਂਜੀ। ਤੇ ਮੰਮੀ ਮੇਰੀ ਗੱਲ ਸੁਣ। ਆ ਮੰਮੀ ਜੀ ਮੈਂ ਆਈ ਆ ਤੇ ਵੇਲਾ ਮੈਨੂੰ ਪਾਣੀ ਪਿਆਇਆ ਵਾ।
ਆਹੋ
ਤੇ ਆਂਦੀ ਆ ਮੈਂ ਚਾਹ ਬਣਾ ਕੇ ਲਿਆਉਣੀ ਆ।
ਅੱਛਾ।
ਤੇ ਇਹੋ ਕੁਛ ਹੀ ਹੁੰਦਾ ਵਾ ਮੈਂ ਮੇਰੇ ਨਾਲ ਤੇ ਬਥੇਰਾ ਕਰਦੀਆਂ ਵਾ ਤੇ ਚੱਲ ਤੂੰ ਵੀ ਚੰਗ ਮਿੱਠੀ
ਹਾਂ। ਅੱਛਾ ਤੂੰ ਫਿਰ ਜਿਸ ਤਰ੍ਹਾਂ ਆਖਦੀ ਉਸ ਤਰ੍ਹਾਂ ਮੈਂ ਕਰ ਲੈਂਦੀ ਮੈਂ ਗਾਂਹ ਇਹਨਾਂ ਨੂੰ ਦੇ ਦਿਆ ਕਰ।
ਹਾਂ।
ਗਾਂਹ ਇਹਨਾਂ ਨੂੰ ਪੈਸਾ ਦੇ ਦਿਆ ਕਰੋ ਨਾ
ਹਾਂ ਨਹੀਂ ਨਹੀਂ ਤੁਸੀਂ ਇਹਨਾਂ ਨੂੰ ਦਿਆ ਕਰੋ ਜਦੋਂ ਮੈਨੂੰ ਲੋੜ ਹੁੰਦੀ ਨਾ ਮੈਨੂੰ ਦੇ ਦਿੰਦੀਆਂ ਇਹ ਪੈਸਾ ਧੇਲਾ।
ਚੰਗਾ ਚੰਗਾ ਚੰਗਾ।
ਨਿਆਣਿਆਂ ਨੂੰ ਕੱਪੜੇ ਵੀ ਬਣਾ ਦਿੰਦੀਆਂ ਆਈ ਵਾਰੀ ਗਰਮੀਆਂ 'ਚ ਛੁੱਟੀਆਂ ਚ ਆਉਂਦੇ ਆ ਨਾ ਬਣਾ ਦਿੰਦੀਆਂ ਵਾ ਤੇ ਬਥੇਰਾ ਕਰਦੀਆਂ ਮੇਰੇ ਨਾਲ ਤੇ ਤੂੰ ਨਾ ਲੜਿਆ ਨਾ ਕਰ ਇਹਨਾਂ ਨਾਲ।
ਹਾਂ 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 ਹੂੰ ਚੰਗਾ ਨਹੀਂ ਨਹੀਂ ਮੈਂ ਨਹੀਂ ਲੜਦੀ।
ਠੀਕ ਆ? ਹਾਂ।
ਹੁਣ
ਇੱਕ ਮਿੰਟ
ਤੇ ਮੰਮੀ ਜੀ ਇਹਨਾਂ ਹੀ ਕੰਮੇ ਆਉਣਾ ਵਾ ਇਹਨਾਂ ਹੀ ਸਾਂਭਣਾ ਵਾ ਮੈਂ ਕਿ ਸਾਰੀ ਉਮਰ ਥੋੜੀ ਇੱਥੇ ਬੈਠੀ ਆਉਣ ਰਹਿਣਾ ਘੜੀ ਦੀ ਘੜੀ ਮੈਂ ਆਉਣਾ ਵਾ ਤੇ ਮੈਂ ਚੱਲ ਜਾਣਾ।
ਹੂੰ ਹੂੰ ਨਾ ਹਾਂ ਹਾਂ।
ਤੈਨੂੰ ਤੇ ਹੁਣ ਤੇ ਤੇਰੀ ਮੰਜੀ ਤੇ ਬਹਿਣ ਦੀ ਉਮਰ ਆ ਗਈ ਆ ਤੇ ਹੁਣ ਇਹਨਾਂ ਤੈਨੂੰ ਸਾਂਭਣਾ ਤੇ ਤੂੰ ਇਹਨਾਂ ਨਾਲ ਚੂੰ ਚੂੰ ਕਰਦੀ ਰਹੀਆਂ ਤੇ ਫਿਰ ਤੈਨੂੰ ਕੌਣ ਸਾਂਭੂਗਾ?
ਹਾਂ ਕੋਈ ਵੀ ਨਹੀਂ ਨਹੀਂ ਜੀ ਕੋਈ ਵੀ ਨਹੀਂ ਹੁਣ ਮੈਨੂੰ ਇਹਨਾਂ ਸਮਝਾਤਾ ਹੁਣ ਕੋਈ ਧੀਏ ਟੈਨਸ਼ਨ ਨਹੀਂ ਹੁਣ ਨਹੀਂ ਕੋਈ ਟੈਨਸ਼ਨ ਹੁੰਦੀ ਹੁਣ ਠੀਕ ਠਾਕ ਹੀ ਰਹਾਂਗੇ ਹਾਂ, ਤੂੰ ਵੀ ਆਖ ਹਾਂ ਵੀ ਵਧੀਆ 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 ਇਹਨਾਂ ਕੰਮ ਆਉਣਾ ਟਾਈਮ ਤੇ ਜਾਣਗੀਆਂ ਹੂੰ ਹੂੰ
ਹਨਾ? ਹਾਂ ਜਿੱਦਾਂ ਉਹ ਆਂਦੀਆਂ ਵਾ ਉਦਾਂ ਚੱਲੀ ਜਾ। ਹਾਂ। ਹਾਂ। ਜੀ ਹਾਂ ਲੜਨਾ ਨਹੀਂ ਬਸ ਤੁਸੀਂ ਹਾਂ ਬਥੇਰਾ ਕਰਦੀਆਂ ਵਧੀਆ ਵਾ ਜਿੱਦਾਂ ਦੀਆਂ ਵੀ ਹੈਗੀਆਂ ਹਾਂ ਹਾਂਜੀ ਹਾਂਜੀ ਇਹਨਾਂ ਹੀ ਕੰਮ ਆਉਣਾ ਵਾ ਰੋਟੀ ਪਾਣੀ ਇਹਨਾਂ ਪੁੱਛਣਾ ਵਾ ਸੌਦਾ ਪੱਤਾ ਹੁਣ ਪੈਨਸ਼ਨ ਮੰਮੀ ਤੂੰ ਇਸੇ ਉਮਰੇ ਕਿੱਥੇ ਖੜਨੀ ਹੁਣ ਉਮਰੇ ਹਾਂ ਮੈਂ ਪੈਨਸ਼ਨ ਖੜ ਕੇ ਕੀ ਕਰਨੀ ਨਾਲੇ ਮੈਂ ਇੱਥੋਂ ਲੈ ਜੂ 100 ਲੈ ਜੂ 50 ਲੈ ਜੂ 500 ਲੈ ਜੂ ਮੈਂ ਕਿਤੇ ਜਾ ਕੇ ਹੈਗੀ ਤੇ ਮੈਂ ਛੱਤ ਲੈਣੇ ਰੱਬ ਆਪਣੇ ਘਰੇ ਦਵੇ ਨਾ ਫੇਰ ਹੀ ਪੂਰੀਆਂ ਪੈਂਦੀਆਂ ਹੁੰਦੀਆਂ
ਨਹੀਂ ਨਹੀਂ ਆ ਆ ਨਹੀਂ ਆ ਨਹੀਂ ਜੀ ਉਹ ਮਹਾਰਾਜ ਹਰੇਕ ਨੂੰ ਘਰੇ ਹੀ ਦਵੇ ਆਹੋ ਨਹੀਂ ਦਿੱਤਿਆ ਕਿੰਨਾ ਕੁ ਕਿਸੇ ਦਾ ਹੁਣ ਫਿਰ ਤੂੰ ਨਹੀਂ ਨਹੀਂ
ਹਾਂਜੀ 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 ਕਿਸੇ ਦੇ ਦਿੱਤਿਆਂ ਨਹੀਂ ਪੂਰੀਆਂ ਪੈਂਦੀਆਂ ਤੇ ਚੱਲ ਤੂੰ ਇਹਨਾਂ ਨਾਲ ਮਿਲ ਵਰਤ ਕੇ ਰਿਹਾ ਕਰ ਹੈ ਨਾਲੇ ਆਉਂਦੀ ਭਾਬੀ ਤੇ ਮੈਂ ਚਾਹ ਪੀ ਕੇ ਤੇ ਫਿਰ ਚੱਲੀ ਆ ਠੀਕ ਆ ਬਣਾਉਣ ਗਈ ਚਾਹ ਹਾਂ ਚਾਹ ਪੀ ਕੇ ਤੇ ਫਿਰ ਮੈਂ ਜਾਣੀ ਮੈਂ ਤੇ ਸਗੋਂ ਛੇਤੀ ਛੇਤੀ ਚ ਆ ਗਈ ਤੇ ਨਿਆਣੇ ਵੀ ਘਰੇ ਛੱਡ ਆਈ।
ਚੰਗਾ ਆ ਠੀਕ ਹੈ ਚੰਗਾ ਠੀਕ ਹੈ ਹਾਂ ਹੂੰ ਮੈਂ।
ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਇਹੋ ਮਕਸਦ ਸੀ ਕਿ ਧੀਆਂ ਪੇਕੇ ਘਰ ਦਾ ਕਦੇ ਵੀ ਮਾੜਾ ਨਹੀਂ ਸੋਚਦੀਆਂ ਆਈਆਂ। ਆਪਾਂ ਇਹ ਕਈ ਭਰਜਾਈਆਂ ਇਸ ਗੱਲ ਸੋਚ ਲੈਂਦੀਆਂ ਵੀ ਧੀ ਜੇ ਘਰ ਆਉਂਦੀ ਆ ਤੇ ਖਰੇ ਕੁਝ ਲੈਣ ਦੀ ਮਾਰੀ ਆਉਂਦੀ ਆ। ਪਰ ਜਿੰਨਾ ਧੀ ਆਪਣੇ ਪੇਕਿਆਂ ਬਾਰੇ ਸੋਚਦੀ ਆ, ਇੰਨਾ ਕੋਈ ਵੀ ਨਹੀਂ ਸੋਚਦਾ। ਹਰ ਕੋਈ ਲੈਣ ਦਾ ਭੁੱਖਾ ਨਹੀਂ ਹੁੰਦਾ। ਧੀਆਂ ਤੇ ਮੋਹ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਵਾ। ਧੀਆਂ ਹਮੇਸ਼ਾ ਆਪਣੇ ਘਰ ਪੇਕੇ ਪਰਿਵਾਰ ਦੀ ਸੁੱਖ ਭਾਲਦੀਆਂ ਵਾ। ਸਾਨੂੰ ਹਮੇਸ਼ਾ ਅਸੀਂ ਸੋਚ ਲੈਂਦੇ ਆ ਵੀ ਲੈ ਇਹ ਅੱਜ ਆ ਗਈ ਆ, ਇਹ ਕੁਝ ਲੈਣ ਦੀ ਮਾਰੀ ਆਈ ਆ, ਇਹਨੂੰ ਕੁਝ ਦੇਣਾ ਪੈਣਾ। ਨਹੀਂ, ਧੀਆਂ ਨੂੰ ਕਦੇ ਵੀ ਮੱਥੇ ਵੱਟ ਨਾ ਪਾਓ, ਰਿਸ਼ਤੇ ਕ- ਮਸਾਂ ਲੱਭਦੇ ਆ, ਮਿ- ਰਿਸ਼ਤੇਦਾਰੀਆਂ ਮੋਹ ਪਿਆਰ ਰੱਖਣਾ ਚਾਹੀਦਾ ਤੇ ਮੋਹ ਪਿਆਰ ਨਾਲ ਹੀ ਰਿਸ਼ਤੇਦਾਰੀਆਂ ਵੱਧਦੀਆਂ ਵਾ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈ ਰਿਸ਼ਤਿਆਂ ਦੇ ਵਿੱਚ ਹੁੰਦੀ ਆ ਨੋਕ ਝੋਕ, ਪਰ ਹ- ਹਰੇਕ ਧੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਹਰੇਕ ਭਰਜਾਈਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਸ ਕਰਕੇ ਸਾਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ ਤੇ ਹਰੇਕ ਨੂੰ ਆਪਾਂ ਮਾੜਾ ਨਹੀਂ ਕਿਹਾ ਜਾ ਸਕਦਾ। ਧੰਨਵਾਦ ਜੀ।